ਅੱਧੀ ਰਾਤ ਸਿੱਧਾ ਕੇ ਬਹਿ ਗਿਆ, ਕਿਹੜਾ ਟਾਈਮ ਨਾਲ ਲੈਣ ਨਾ ਦੇਣ।
ਓਏ ਇਸ ਵੇਲੇ ਜਾਣ ਕੇ ਸੱਦਿਆ ਯਾਰ ਜੀ, ਤੋਹੀ ਗੱਲ ਤੁਹਾਨੂੰ ਪਤਾ ਨਹੀਂ ਹੁੰਦਾ, ਸੁੱਤਾ ਨਹੀਂ ਮਰੀ ਜਾਣਾ ਭਾਨੀ ਬਾਈ ਦੇ ਦੇਣੇ ਯਾਰ, ਅਗਲਾ ਦੇਖ ਲੈਂਦਾ ਵੀ ਬੰਦੇ ਕੌਣ ਆਏ ਆ।
ਅੱਛਾ ਕਿ ਮੈਨੂੰ
ਰਾਤ ਨੂੰ ਪਰਦੇ ਨਾਲ ਸੱਦਿਆ, ਵਿਚੋਲੇ ਨੂੰ ਪਤਾ ਕਿੰਨੀ ਦਾਬ ਪਾਈ ਆ ਮੈਂ। ਮੈਂ ਕਿਹਾ ਭਾਈ ਭਾਵੇਂ ਦੀ ਦੋ ਤੋਲਿਆਂ ਦਾ ਕੜਾ ਲੈਣੀ, ਪਰ ਜੀਤ ਵਿਆਹ ਕੇ ਛੱਡਣਾ।
ਇਹ ਤਾਂ
ਮੈਂ ਕਿਹਾ ਹੁਣ ਮੈਂ ਮਿਹਣਾ ਬਚ ਗਿਆ ਨਾ, ਕਹਿੰਦੇ ਹੁੰਦਾ ਨਹੀਂ,
ਹੂੰ ਚੱਲ ਛੋਟਾ ਛੋਟਾ ਦਾ ਵੱਡਾ ਵੱਡਾ ਹੁੰਦਾ, ਤਾਂ ਕਰ ਰਾਏ ਮਸ਼ਕਰਾ ਤਾਂ ਕਰਨਾ ਪੈਂਦਾ।
ਉਹ ਤਾਂ ਕਰਨੀ ਪੈਂਦਾ।
ਆਪਾਂ ਦੋਨੇ ਬੈਠੇ ਨਾ, ਤਾਂ ਕਰਕੇ ਕਹਿਣਾ।
ਹਾਂ, ਆਪਾਂ ਤਾਂ ਹੁਣ ਲੈਣਾ ਨਹੀਂ ਕਰਨਾ ਨਹੀਂ, ਮੈਂ ਤਾਂ ਬਸ ਛੱਡਤੀ ਗੱਲ, ਰਿਸ਼ਤਾ ਮੈਂ ਨਹੀਂ ਲੈਣਾ, ਬਸ ਤੈਨੂੰ ਕਰਾ ਕੇ ਰੋਟੀ ਪੱਕਦੀ ਹੋ ਜੂ ਬਾਬਾ, ਆਪਾਂ ਨੂੰ ਕੀ ਲੋੜ ਆ ਯਾਰ।
ਹੂੰ ਮੈਂ ਫਿਰ ਧਾਗਾ ਧੁਗਾ ਲਵਾਇਆ ਸੀ, ਦੇਖ ਸੋਹਣਾ।
ਜਮਾ ਕੰਜਰ ਨੂਰ ਪੈਂਦਾ ਪੂਰਾ ਗੱਲਾਂ ਤੇ ਕਾਲੇ ਅੰਗੂਰ ਵਾਂਗੂ ਚੌਂਦੀਆਂ।
ਹੂੰ ਉਹ ਸੋਮਾ ਪਾਇਆ ਸੀ ਮੈਂ ਕਾਲੇ ਰੰਗ ਦਾ, ਕਾਜਲ ਜਿਹੜਾ ਨਹੀਂ ਹੁੰਦਾ, ਉਹ ਪਾਇਆ ਸੀ ਤਾਂ ਕਰਕੇ।
ਹਾਂ ਅੱਛਾ, ਜਮੇ ਨਹੀਂ ਪਤਾ ਲੱਗਦਾ ਵੀ ਕੋਈ ਖਾਣਾ ਪੀਣਾ।
ਹੂੰ ਨਾ ਨਾ ਦੱਸੀ ਨਾ ਕਦੇ, ਕਹਿ ਜੀ ਖਾਂਦਾ ਪੀਂਦਾ।
ਮੈਂ ਤਾਂ ਕੀ ਦੱਸਣਾ, ਜਦੋਂ ਆਏ ਉਦੋਂ ਨਾ ਪ੍ਰਾਹੁਣੇ ਪੈਰਾਂ 'ਚ ਡਿੱਗ ਪਈ, ਬਣੀ ਬਣੀ ਜਾਣਾ, ਚਾਅ ਹੀ ਹੋ ਰਿਹਾ ਤੈਨੂੰ, ਹਜੇ ਹੋਇਆ ਨਹੀਂ ਕਰਿਆ ਨਹੀਂ।
ਨਾ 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 ਪੈਰੀ ਹੱਥ ਉੱਤੇ ਤਾਂ ਨਹੀਂ ਲਾਉਂਦੇ,
ਜੇ ਪਹਿਲੀ ਹੱਥ ਕਦੇ ਲਾ ਦੇਗਾ, ਪਹਿਲੀ ਯਾਰ ਗੱਲ ਨਹੀਂ ਹੋਈ, ਬਾਤ ਨਹੀਂ ਹੋਈ, ਹਜੇ ਕੋਈ ਰਿਸ਼ਤਾ ਮੰਗ ਮੰਗਈ ਉਹ ਫੇਰ ਹੀ ਲਾਏਗਾ।
ਜੱਫੀ ਪਾ ਕੇ ਮਿਲਦੇ ਹੁੰਦੇ, ਉਹ ਵੀ ਨਹੀਂ ਮਿਲਣਾ।
ਜੱਫੀ ਪਾ ਕੇ ਨੂੰ ਫੁੱਫੜ ਤੂੰ ਦੂਰੋਂ ਐ ਕਹੀ ਕਹੇ ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ।
ਆਹੋ ਮੁੱਲ ਦੀ ਗੱਲ ਕਰਕੇ ਪੜ੍ਹੇ ਲਿਖਿਆ ਵਾਲੀ ਅਗਲੇ ਨਾਲ ਜੀ ਕਰਕੇ ਬੋਲ ਗਏ।
ਠੀਕ ਆ। ਤੇ ਬਿਸਕੁਟ ਭੁਜੀਆ ਭਾਜੀਆ ਲਿਆ ਰੱਖਾਂ?
ਉਹ ਜਗਾ ਤਾਂ ਇਸ ਵੇਲੇ ਕਿਹੜਾ ਚਰਨਗੇ ਮੈਨੂੰ ਲੱਗਦਾ ਯਾਰ।
ਨਹੀਂ ਲਿਆ ਰੱਖਿਆ ਸੀ ਮੈਂ, ਪ੍ਰਬੰਧ ਤਾਂ ਪੂਰਾ ਕਰਕੇ।
ਲਿਆ ਤਾਂ ਰੱਖਿਆ ਹੀ, ਤੇਰੀ ਗੱਲ ਮੰਨਦਾ, ਤੈਨੂੰ ਤਾਂ ਹੁਣ ਬਹੂ ਦਾ ਚਾਅ ਪਾਈ ਵੀ ਕਿਹੜੇ ਵੇਲੇ
ਮੈਨੂੰ ਤਾਂ ਹੈਗਾ ਬਾਈ ਬਣ ਕੇ, ਤੈਨੂੰ ਪਤਾ ਤਾਂ ਲੋਕ ਮਿਹਣੇ ਮਾਰਦੇ ਆ।
ਹਾਂ ਆਪ ਨੂੰ ਵੀ ਔਖਾ ਰੋਟੀ ਟੁੱਕ ਦਾ।
ਹੈਂ ਹਾਂ ਹਾਂ ਰੋਟੀ ਟੁੱਕ ਤੋਂ ਵੀ ਔਖਾ ਹੋ ਰਿਹਾ ਹੈ, ਹੱਥ ਸੜਦੇ ਆ ਮੇਰੇ।
ਨਾ ਨਾ ਐਤਕੀ ਦਾ ਵਿਚੋਲੇ ਨੂੰ ਪੂਰੀ ਦਾਬ ਪਾਈ ਆ ਮੈਂ ਜੋਰੇ ਨੂੰ, ਜੋਰਾ ਕਹਿੰਦਾ ਪੱਟ ਨੂੰ ਆਂਟ ਤਾਂ ਪਰਵਾਹ ਹੀ ਨਾ ਮੰਨ।
ਹਾਂ ਮੈਂ ਸਾਰੀ ਉਮਰ ਤੇਰੀ ਲੱਤਾਂ ਘੁੱਟੂ ਬਾਈ, ਇਹ ਕੰਮ ਤਾਂ
ਮੈਂ ਲੱਤਾਂ ਦਾ ਰਹਿਣ ਦੇ, ਤੂੰ ਬਸ ਰੋਟੀ ਦੇਈ ਜਾਈ, ਮੈਨੂੰ ਤਾਂ ਇੰਨੀ ਹੀ ਵਾਧੂ ਆ।
ਨਾ ਕੱਪੜਾ ਲੀੜਾ ਰੋਟੀ ਟੁੱਕ ਸਭ ਤੈਨੂੰ ਮੰਜੇ ਤੇ ਬੈਠੇ ਨੂੰ ਸੇਵਾ ਕਰੂੰ ਮੈਂ ਤੇਰੀ।
ਆ ਆ ਬਸ ਇੰਨੇ ਹੀ ਵਾਧੂ ਆ ਮੈਨੂੰ, ਆਪਾਂ ਤਾਂ ਕਰਾਉਣਾ ਨਹੀਂ ਭਰਾਵਾ, ਜ਼ਮੀਨ ਭਾਂਡਾ ਸਾਰਾ ਤੇਰੇ ਹੀ ਆ।
ਹਾਂ ਹਾਂ, ਨਾ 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 ਤੂੰ ਵੱਡਾ ਭਰਾ ਹੁੰਦਾ ਨਾ, ਪਿਓਾਂ ਦੀ ਥਾਂ ਤੇ ਹੁੰਦਾ ਕਹਿੰਦੇ।
ਆ ਆਪਾਂ ਕਿੱਧਰ ਲੈ ਕੇ ਜਾਣਾ?
ਹਾਂ ਨਾ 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 ਨਾ
ਜੋਰੇ ਨੂੰ ਮੈਂ ਕਹਿੰਦਾ, ਮੈਂ ਕਿਹਾ ਦੋ ਤੋਲਿਆਂ ਦਾ ਭਾਵੇਂ ਦੀ ਕੜਾ ਲੈ ਲਈ, ਬੰਦਾ ਹੱਲੇ ਨਾ।
ਹਾਂ, ਜਨਾਨੀ ਤੂਤ ਦੀ ਸੀਟੀ ਵਰਗੀ ਹੋਵੇ, ਉਹ ਨਾ ਹੋਵੇ ਭਾਵੇਂ ਦੀ ਪੁੱਜ ਟਾਲੀ ਪੂੰਝ ਅੱਜ ਕੱਲ੍ਹ ਚੱਲੇ ਆ ਸਾਰਾ ਦਿਨ ਇੰਸਟਾ ਤੇ ਉਹ ਪਤਾ ਨੀ ਕੀ ਕੀ ਚੱਲਦਾ ਦੇਖੀ ਜਾ।
ਤੂੰ ਜਦ ਕਿ ਰੇਸ ਲਵਾਉਣੀ ਹੈ, ਤੂੰ ਚ ਵਰਗੀ ਛੱਟੀ ਵਰਗੀ ਹੋਵੇ, ਕਹੇ ਜੀ ਹੋਵੇ, ਰੋਟੀ ਪੱਕਦੀ ਹੋ ਜੂ। ਤੂੰ ਇੰਸਟਾ ਨੂੰ ਕੀ ਹੈ, ਦੇਖੀ ਜਾਂਦੀ ਜਿਹੜਾ ਕੋਈ ਦੇਖ ਲਈ।
ਕਮ ਉਹ ਮੈਂ ਦੇਖਿਆ ਗਵਾਂਢੀਆਂ ਦੀ ਬਹੂ ਕਹਿੰਦੇ ਲਿਆਂਦੀ, ਉਹ ਜਮਾਂ ਹੀ ਕਮਲੀ ਹੈ ਕਹਿੰਦੇ।
ਹਾਂ ਅੱਛਾ ਜੀ,
ਹਾਂ ਤਾਂ ਕਰਕੇ ਕਹਿੰਦਾ ਕਿ ਜੇ ਪਵਾ ਕੇ ਜੋੜਾ ਕੜਾ ਤੇ ਮੁੜ ਕੇ ਕਹਦੇ ਭਾਈ।
ਨਾ ਨਾ ਇਹ ਤਾਂ ਆਪਾਂ ਦੇਖ ਦਿਖਾਈ ਕਰਾਂਗੇ ਯਾਰ, ਵਾਹ ਉਹ ਤੇਰੇ।
ਹਾਂ ਕਿਉਂ ਅੱਜ ਕੱਲ੍ਹ ਪਤਾ ਕੀ ਜ਼ਮਾਨਾ ਅੱਜ ਕੱਲ੍ਹ, ਤੈਨੂੰ ਪਤਾ ਲੁੱਟਿਆ ਖੋਹ ਤੇ ਹੋ ਰਿਹਾ ਸਾਰਾ।
ਹਾਂ ਇਹ ਤਾਂ ਗੱਲ ਹੈ, ਕਾਇ ਥਾਈ ਹੋਈ ਆ।
ਹਾਂ ਹਾਂ ਤਾਂ ਕਰ।
ਚਾਹੇ ਸੁਰਜਣ ਕਹਿਣੇ ਕਿਰਾਂ ਭਾਈ ਵਿਆਹ ਲਿਆਂਦਾ ਕਾਲੂ, ਤੇ ਉਹਦੇ ਘਰ ਦੀ ਸੀ ਜਿਹੜੀ, ਉਹ ਤੇਰੇ ਵਾਲੀ ਗੱਲ ਲੁੱਟ ਲਟਾਈ ਵਾਲੀ, ਆ ਗਈ ਭਾਈ, ਦੋ ਦਿਨ ਲਾਏ ਤੇ ਉਹਨੇ ਜਿੰਨਾ ਲੀੜਾ ਕੱਪੜਾ ਸੀ, ਪੈਸਾ ਟਕਾ ਸੰਭਰਿਆ, ਟੱਪ ਗਈ ਰਾਤ ਨੂੰ।
ਅੱਛਾ। ਹਾਂ ਹਾਂ। ਅੱਛਾ। ਲੈ, ਕਰਕੇ ਸਾਹਿਬ ਤਾਂ ਹੀ ਤੈਨੂੰ ਕਿਹਾ ਹੈ ਮਾਰੇ ਚਕਾਈਆਂ।
ਬੱਚਾ ਜਿਉਂ ਚੜੀ ਉੱਠ ਤੇ ਜਲਾਲਾਬਾਦ ਟੱਪ ਗਈ, ਖੜੀ ਰਹਿ ਗਏ ਕਾਲੂ ਹੋਰੀ।
ਹੂੰ, ਉੱਧਰ ਦੀਆਂ ਜਨਾਨੀਆਂ ਤੇਜ਼ ਹੈ।
ਨਾ ਹੁਣ ਵਿਆਹਾਂ ਚ ਤੇ ਨਾ ਛੜਿਆਂ ਚ, ਜੇ ਤਾਂ ਹੁਣ ਲਿਖਾਉਂਦਾ ਕਾਗਜ਼ਾਂ 'ਚ ਤਾਂ ਵਿਆਹਿਆ ਲਿਖਾਉਂਦਾ ਤੇ ਊਂ ਛੜਿਆ।
ਹੂੰ। ਹਾਂ। ਅੱਛਾ। ਉਹ ਤੇਰੀ ਭੈਣ।
ਤੇ ਕਹਿੰਦਾ ਮੈਨੂੰ ਜੀ ਕਾ ਮੁੜੂਗੀ ਆਏ। ਮੈਂ ਕਿਹਾ ਹੁਣ ਕਿਹੜਾ ਬਾਹਰਲੇ ਦੇਸ਼ ਗਈ?
ਉਹ ਇਹ ਕਿਹੜਾ ਗੰਗਾ ਕੀ ਹਰੀਆਂ ਵਾਪਸ ਨਹੀਂ ਆਉਂਦੀਆਂ ਕਹਿ।
ਨਾ ਨਾ, ਮੈਂ ਕਿਹਾ ਹੁਣ ਕਿਹੜਾ ਕੋਈ ਬਾਹਰਲੇ ਦੇਸ਼ ਗਈ ਆ ਵੀ ਮੁੜੂ, ਅਗਲੀ ਟੱਪ ਗਈ।
ਵਾਹ।
ਦੱਸਿਆ ਨਹੀਂ, ਕਰਿਆ ਨਹੀਂ, ਕਹੇ ਦਿਨ ਉੱਥੇ ਪੁਲਿਸ ਭਾਲਦੀ ਫਿਰੀ, ਐਂ ਲਿਖਾਤਾ ਕਿ ਸਾਡੀ ਬਹੂ ਉਹ ਹੋ ਗਈ ਲਾਪਤਾ, ਕਿ ਭਾਈ ਭਾਲੋ।
ਅੱਛਾ।
ਉੱਥੇ ਸਾਰਾ ਪਿੰਡ ਉੱਥੇ ਉੱਠ ਦਵੱਲੀ ਫਿਰਿਆ ਕਿ ਆਏ ਨਾ ਗਈ ਹੋਵੇ ਕੋਈ, ਆਏ ਨਾ ਗਈ ਹੋਵੇ।
ਭੈਣ।
ਕੋਈ ਆਖੇ ਉਹਦੇ ਦਿਮਾਗ ਤੇ ਲੋੜ ਸੀ, ਕੋਈ ਆਖੇ ਭਾਈ ਚੌਂਕੀ ਲੱਗ ਗਈ, ਉਹ ਨੀਂਦ 'ਚ ਉੱਠ ਕੇ ਵਗ ਗਈ, ਕੋਈ ਕਿਵੇਂ।
ਉਹ ਤੇਰੀ ਭੈਣ। ਹਾਂ, ਆਈ ਨੀਂਦ ਚੁੱਟ ਕੇ ਕਿਉਂ ਬਾਗੀ, ਜਵਾਕ ਸੀ ਨਿਆਣਾ।
ਉਹ ਤਾਂ ਬਾਬਾ ਜੰਟਾ ਆਉਂਦਾ ਸੀ, ਸੈਲਰਾਂ 'ਚ ਰਾਖੀ ਤੇ ਸੀ ਸਾਈਕਲ ਤੇ। ਉਹ ਕਹਿੰਦਾ ਭਾਈ ਰਾਤ ਨੂੰ ਮੈਂ ਦੇਖਿਆ ਇਸ ਵੇਲੇ ਉੱਠ ਤੇ ਚੜਾਈ ਜਾਂਦੀ ਸੀ, ਕਹਿੰਦਾ ਟੱਪ ਗਈ ਤੜਕੇ ਤਿੰਨ ਵਜੇ ਦਾ ਗੱਲ ਆ।
ਉਹ ਹੂੰ, ਚਲੋ ਭੈਣ ਤੇ ਨਾਲ ਖਾ ਲਏ ਮੋਤੀ ਚੂਰ ਦੇ ਲੱਡੂ, ਬਹਿ ਗਿਆ।
ਹਾਂ, ਆਹੀ ਬਚਾ ਜਿਹੜਾ ਦੋ ਦਿਨ ਥੋੜੀ ਕੁੱਟ ਲਈ, ਰੋਟੀਆਂ ਲਹਾ ਲਈਆਂ, ਹੋਰ ਤਾਂ ਬਸ ਖੇਡਾ ਖਤਮ।
ਉਹ ਭੈਣ ਤੇ
ਤਾਂ ਸੁਰਜਣ ਰੋਂਦਾ ਮਰ ਗਿਆ, ਕਹਿੰਦਾ ਸਾਡੇ ਨਾਲ ਤਾਂ ਆਹ ਬਣੀ ਪਈ।
ਨਾ ਦੱਸਣ ਜੋਗਾ। ਹੂੰ, ਅਗਲਾ ਕਹਿੰਦਾ ਮਿਲਣ ਗਈ ਸੀ।
ਹਾਂ, ਇਹ ਹੋ ਜਾਂਦੀ ਹੈ ਕਈ ਵਾਰੀ। ਇੱਕ ਤੈਨੂੰ ਹੋਰ ਦੱਸਦਾ, ਤਾਏ ਦਲਬਾਰੇ ਕੀ ਹੋ ਗਿਆ ਸਾਕ ਮੇਜਰ ਨੂੰ।
ਹੂੰ। ਅੱਛਾ।
ਉਹ ਭਾਈ ਮੂੰਹ ਸਿਰ ਮੁੰਨਿਆ ਕੰਜੇ ਦੇ, ਕੋਈ ਜੁਗਾੜੀ ਬੰਦੇ ਸੀ ਤੇ ਭਾਈ ਸੁਰਖੀ ਬਿੰਦੀ ਲਾ ਕੇ ਤੇ ਬੰਦਾ ਕਰਤਾ ਤਿਆਰ।
ਤੇਰੀ ਨੂੰ। ਉਹ ਭੈਣ ਨੂੰ ਤੇ।
ਉਹ ਭਾਂ ਦੇ ਯਾਰ ਦਾ ਪਤਾ ਲੱਗਿਆ ਨਾ ਭਾਈ, ਕਮਲਾ ਜ਼ਮਾਨਾ ਸੀ, ਬੰਦਾ ਵਿਆਹ ਲਿਆਏ ਗੁੱਤ ਕੱਟ ਉਹਦੇ ਮੁੱਲ ਦੀ।
ਉਹ ਭੈਣ ਚੋਦ। ਭੈਣ ਚੋਦ ਜੀ।
ਤੇ ਮੇਜਰ ਵੱਡੇ ਛੋਟੇ ਦੀ ਸੰਗ ਹੁੰਦੀ ਹੈ। ਮੇਜਰ ਭਾਈ ਜਦੋਂ ਦੂਜੀ ਰਾਤ ਵੀ ਚਲੋ ਹੁੰਦੇ ਆ ਆਪਣੇ ਪਰਿਵਾਰ ਕੋਲੇ ਪੈਂਦਾ, ਤੇ ਮੇਜਰ ਕੰਜਰਾ ਥੋੜਾ ਜਿਹਾ ਸਿੱਧਰਿਆ ਸੀ।
ਹਾਂ। ਉਹ ਤੇਰੀ ਨੂੰ।
ਉਹਨੇ ਤਾਂ ਭਾਈ ਮੇ- ਤੇ ਜਦੋਂ ਬਸ ਆਹ ਗੱਲ ਬਣ ਗਈ, ਲਾਲਾ ਲਾਲਾ ਹੋਈ, ਤੜਕੇ ਉੱਠੇ, ਮੇਜਰ ਇੱਕ ਹੱਥ ਮੰਗਰ ਤਰੀ ਫਿਰੇ, ਕਹਿੰਦਾ ਬਾਪੂ ਮੈਂ ਤਾਂ ਮਾਰਤਾ ਓਏ ਮਾਰ।
ਭੈਣ ਨੂੰ ਤੇ। ਹੂੰ।
ਉਹ ਕਹਿੰਦਾ ਗੱਲ ਕੀ ਬਣ ਗਈ?
ਉਹਨਾਂ ਨੇ ਆਖਿਆ ਕਿ ਬਵਾਸੀਰ ਹੋ ਗਈ ਹੈ ਨਾ।
ਉਹ ਉਹ ਬ- ਉਹਦਾ ਪਿਓ ਕਹਿੰਦਾ ਤਾਂ ਦਲਬਾਰਾ ਕਹਿੰਦਾ ਯਾਰ ਐਂ ਤਾਂ ਸੁਣਿਆ ਵੀ ਭਾਈ ਦੂਈ ਰਾਤ ਤੱਕ ਬੁੜੀ ਤੰਗ ਹੁੰਦੀ ਹੈ ਕਿ ਟੀਕਾ ਟੱਲਾ ਲਵਾਉਣਾ ਪੈਂਦਾ, ਕੋਈ ਦਵਾਈ ਬੂਟੀ। ਬੰਦਾ ਪਹਿਲੀ ਵਾਰ ਸੁਣਿਆ, ਪਰਾਉਣੇ ਨਿਗਾਹ ਮਾਰ ਲੋ, ਡਿਸਟ੍ਰੀਬਿਊਟਰ ਲੱਗਿਆ ਉਹਦਾ ਬੰਦਾ।
ਉਹ ਭੈਣ ਨੂੰ ਤੇ ਬੁੱਬੇ ਬੱਬੇ ਸਾਰੇ ਨਕਲੀ।
ਉਹ ਨਕਲੀ ਲਾਇਆ ਸਾਰਾ ਉਹ ਸਾਈ ਤੇ ਮੇਜਰ ਦੇ ਉਹਨੇ ਕਾਰਨਗੇ ਹਲਿਆ ਤੇ ਸਾਈ ਦਾ ਧਸਿਆ ਧਰ ਕੇ ਮੇਜਰ ਚੰਗਾਰਾ ਮਾਰੇ।
ਭੈਣ। ਹਾਂ।
ਮੇਜਰ ਆਖੇ ਲੈ ਜਾਓ, ਮੈਂ ਬਹੂ ਛੱਡ ਕੇ ਰਾਜੀ ਹਾਂ। ਉਹ ਕਹਿੰਦੇ ਬਸਾ ਭੈਣ ਦੇ ਯਾਰ ਦੀ ਵਿਚਲੀ ਗੱਲ ਕੋਈ ਖੁੱਲੇ ਨਾ।
ਹੂੰ। ਗੱਲ।
ਫਿਰ ਹਾਰ ਕੇ ਤਾਂ ਦਲਵਾਰਾ ਖੜਾ ਹੋ ਗਿਆ, ਕਹਿੰਦਾ ਕੁਛ ਹੈ ਆਪਦਾ।
ਉਹ ਭੈਣ ਫਿਰ ਲੈ ਗਏ ਸੀਗੇ।
ਲੈ ਗਏ। ਫਿਰ ਇਹ ਜਿਹੀਆਂ ਗੱਲਾਂ ਬਣ ਜਾਂਦੀਆਂ ਕਈ ਵਾਰੀ, ਥਾਣੋ ਥਾਣੀ ਹੋਏ ਨਾਲੇ ਫਿਰ ਕੀ ਫਾਇਦਾ ਨਿਕਲਿਆ।
ਭੈਣ ਚੋਦ ਉਹ। ਨਾ, ਉਹ ਤਾਂ ਬੁੜੀ ਦੀ ਛਿਹੱਤਰ ਲੱਗਦੀ, ਸਤੱਤਰ ਲਵਾਤੀ ਹੋਣੀ ਹੈ।
ਬਾਦਸ਼ਾਹ ਤੈਨੂੰ ਮੈਂ ਦੱਸਦਾ, ਸਾਖ ਲੈ ਲਿਆ ਕਰ ਲਿਆ, ਜਦੋਂ ਕੋਈ ਪੈਣਾ ਕਰਨਾ ਆਪਦੇ ਪਰਿਵਾਰ ਕੋਲ ਪਹਿਲਾਂ ਹੱਥ ਮਾਰੇ ਮਗਰ ਮੂਹਰੇ ਵੀ ਕੀ ਗੱਲਬਾਤ ਆ।
ਹਾਂ ਹਾਂ, ਇਹ ਤਾਂ ਤੇਰੀ ਗੱਲ ਸਿਆਣੀ ਹੈ।
ਹਾਂ, ਮਗਰੋਂ ਵੇਲਾ ਹੱਥ ਨਹੀਂ ਆਉਂਦਾ,
ਹਾਂ, ਇਹ ਨਾ ਹੋਵੇ ਕਿਤੇ ਪੰਜ ਤੇ ਉਹਨਾਂ ਨਾਲ ਬੀਤੀ ਆਪਣੇ ਨਾਲ ਹੋ ਜੇ।
ਆਪਣੇ ਨਾਲ ਹੋ ਜੇ। ਮੈਂ ਤੈਨੂੰ ਦੱਸਾਂ ਤੇਰਾ ਸੁਭਾਅ, ਤੂੰ ਤੜਕੇ ਨੂੰ ਫਿਰ ਉਹੀ ਨਾ ਮੂੰਹ ਦਿਖਾਉਣ ਜੋਗੇ ਰਹਿ।
ਹੂੰ ਹੂੰ ਨਾ, ਮੈਂ ਤਾਂ ਪੂਰਾ ਐ ਟੋ ਬੋ ਕਰ, ਨਾ ਨਾ ਨਾ, ਪੂਰਾ ਟੋਟ ਆ ਕੇ ਦੇਖੂ ਅੱਗੋਂ ਪਿੱਛੋਂ।
ਹੁਸ਼ਿਆਰ ਨਹੀਂ ਪੂਰਾ। ਹਾਂ, ਕੱਚੇ ਕੰਮ ਦਾ ਫਾਇਦਾ ਨਹੀਂ ਹੁੰਦਾ, ਮੈਂ ਤੈਨੂੰ ਦੱਸਾਂ ਗੱਲ।
ਹੂੰ, ਨਾ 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 ਨਾ, ਤੂੰ ਵਧੀਆ ਹੋ ਗਿਆ ਦੱਸਤਾ ਮੈਨੂੰ, ਮੈਂ ਤਾਂ ਹੀ ਸੌਂ ਜਾਣਾ ਸੀ ਨਾਲ।
ਹਾਂ, ਨਾ ਨਾ ਨਾ, ਫਾਇਦਾ ਨਹੀਂ।
ਹੂੰ
ਤੜਕੇ ਦੇਖ ਦਿਖਾਈ ਜਦੋਂ ਆਪਾਂ ਕਰੀ ਗੱਲਬਾਤ ਹੋ ਗਈ, ਉਦੋਂ ਆਪਦਾ ਸਾਰਾ ਉਹਦੀ ਅਸਲ ਤਾਂ ਉਹਦੀ ਟੈਸਟ ਕਰ ਲਈ।
ਹਾਂ, ਠੀਕ ਹੈ।
ਹਾਂ, ਕਿਤੇ ਮੌਕੇ ਤੇ ਫੌ ਨਹੀਂ ਪੈਂਦਾ ਨਾ, ਮੈਂ ਤੈਨੂੰ ਦੱਸਾਂ।
ਨਾ, ਮੈਂ ਉਹਨੂੰ ਕਹਿ ਦੂੰ ਭਾਈ ਦੋ ਮਿੰਟ ਮੈਂ ਤੇ ਗੁੱਡੀ ਨਾਲ ਗੱਲ ਕਰਨੀ ਹੈ, ਕਰਾ ਦੇਣਗੇ ਨਾ?
ਹਾਂ, ਕਰਾਉਣਗੇ ਕਰਾਉਣਗੇ ਮੈਂ ਨਾ ਬਸ ਤੂੰ ਸਾਰਾ ਲਿੰਕਾਂ ਹੁੱਕ ਸਾਰੀ ਚੀਜ਼ ਚ ਨਿਗਾਹ ਮਾਰ ਲਈ ਦੜੀ।
ਬਸ ਫਿਰ ਮੈਂ ਉਦੋਂ ਦੇਖਾ ਦਿਖਾਈ ਕਰਨਾ। ਨਾ ਨਾ, ਜੈਕ ਜੁੱਕ ਐ ਪੂਰਾ ਤਿਆਰ ਹੈ।
ਹਾਂ, ਕੁੱਲ ਚੀਜ਼
ਹਾਂ, ਆਏ ਨਹੀਂ ਅਜੇ ਉਡੀਕੀ ਜਾਂਦੇ ਹਾਂ, ਕਦੋਂ ਆਉਣਗੇ ਕਦੋਂ ਆਉਣਗੇ।
ਆ ਜਾਣਗੇ। ਉਹ ਅਗਲਾ ਜਾਣ ਕੇ ਜਦੋਂ ਆਪਾਂ ਕਿਹਾ ਨਾ ਬਰਜੋਰੇ ਨੂੰ ਵੀ ਭਾਈ ਮਾੜਾ ਜਿਹਾ ਨੇਰੀ ਆਇਓ, ਲੇਟ ਹੀ ਲੋਟਾ
ਅੱਛਾ, ਪੱਗ ਛੱਗ ਤਾਂ ਨਹੀਂ ਲਾਉਂਦੇ ਬੈਰੀ?
ਭਾਈ, ਤੂੰ ਪਹਿਲਾਂ ਕੁੱਕੜ ਨਾ ਵੜ ਦਈਏ, ਭੈਣ ਦਾ ਤੇਰਾ ਰਾਈ ਹੁਣ ਆਪਾਂ ਕੀ ਲੈਣਾ, ਆਪਾਂ ਆਪਦੀ ਗੱਲ ਸਿਰੇ ਚੜਾਉਣੀ ਹੈ ਯਾਰ।
ਬਸ ਫਿਰ ਠੀਕ ਹੈ,
ਮੈਂ ਕਿਹਾ ਕੁੜੀ ਦਾ ਪਿਓ ਨਾਲ ਆਊ ਖਨੀ ਭਾਈ ਚਾਚਾ ਆਊਗਾ।
ਕੋਈ ਆ ਜੇ।
ਹੁਸ਼ਿਆਰ ਬੜਾ ਬੰਦਾ, ਗੱਲ ਹਿਸਾਬ ਦੀ ਕਰੀ, ਕਿਤੇ ਤੇ ਪਰੜ ਪਰੜ ਬੋਲੀ ਜਾਵੇਂ, ਰੱਜਿਆ ਗੋਲੀਆਂ ਦਾ ਥੁੱਕ ਸਿੱਟੀ ਜਾਵੇਂ, ਅਗਲੇ ਨੂੰ ਪਤਾ ਲੱਗ ਜੇ।
ਨਾ, ਮੈਂ ਤਾਂ ਨੀਵੀਂ ਪਾ ਕੇ ਬਹਿ ਜਾਊਂਗਾ। ਨਹੀਂ ਨਹੀਂ, ਪਰੜ ਪਰੜ ਨਹੀਂ। ਨਾ ਨਾ, ਮੈਂ ਉਹ ਕੋਲਟ ਵੀ ਬੁਰਸ਼ ਮਾਰੂੰਗਾ, ਮੈਂ ਕੋਲੇ ਪਲਿਆਈ ਬਟਾ।
ਹਾਂ, ਟਕਿਆਈ ਨਾਲ ਗੱਲ ਕਰੇ, ਹੌਲੀ ਹੌਲੀ ਬੋਲੇ, ਪੜ੍ਹੇ ਲਿਖਿਆ ਵਾਂਗੂ।
ਬਸ ਠੀਕ ਹੈ, ਅਗ ਅਗਲੇ ਨੂੰ ਹੋ ਜੂ ਸਿਆਣਾ।
ਹਾਂ, ਮੈਂ ਹਾਂ ਮੈਂ ਆਖੂ ਤਾਂ ਭਾਈ ਪੁਲਿਸ ਚ ਲੱਗ ਗਿਆ ਸੀ, ਮੇਰੇ ਬਾਪੂ ਨੇ ਹਟਾ ਲਿਆ, ਪੜ੍ਹਿਆ ਬਹੁਤ ਆ।
ਮੈਂ ਕਹਿੰਦਾ ਫੋਟੋਆਂ ਫੋਟੋਆਂ ਸਾਰੀਆਂ ਪਈਆਂ ਦਿਖਾ ਦੀ ਨਾ।
ਹਾਂ, ਵੀ ਉਦੋਂ ਜ਼ਮਾਨਾ ਮਾੜਾ ਸੀ। ਹਾਂ, ਵੀ ਜ਼ਮਾਨਾ ਮਾੜਾ ਸੀ। ਉਹ ਤਾਂ ਚੱਲ ਗੱਲ ਅੱਡ ਆ ਵੀ ਤੂੰ ਨਾਟਕਾਂ ਨੂਟਕਾਂ 'ਚ ਕੰਮ ਕਰਿਆ, ਅਗਲੇ ਨੂੰ ਤਾਂ ਪੁਲਿਸ 'ਚ ਹੀ ਦੱਸਾਂਗੇ ਵੀ ਉਦੋਂ ਹਟ ਗਿਆ, ਘਰੇ ਕੰਮ ਦਾ ਨਹੀਂ ਸਰਿਆ।
ਹਾਂ ਹਾਂ, ਇਹ ਤਾਂ ਹੈ ਹੀ। ਹਾਂ, ਵਰਦੀ ਬੁਰਦੀ ਦਿਖਾ ਦਾਂਗੇ ਪਈ ਆ ਵੀ ਆਹ ਦੇਖੋ।
ਹਾਂ, ਐਨਕ ਕਰੇ ਭਾਈ ਮੈਂ ਲਾਉਣਾ ਸ਼ੌਂਕ ਨੂੰ ਬਸ ਊਂ।
ਹਾਂ
ਕਦੇ ਮੈਂ ਯਾਰ ਮੇਰਾ ਵੱਡਾ ਬਾਈ ਲਾਉਣਾ ਸੀ, ਇਹਨੂੰ ਦੇਖ ਕੇ ਮੈਨੂੰ ਸੁਭਾਅ ਜਿਹਾ ਪੈ ਗਿਆ ਵੀ ਰੋਜ਼ ਜਿਹਾ ਬਣ ਜਾਂਦਾ।
ਹਾਂ ਹਾਂ, ਵੀ ਮੈਨੂੰ ਹਾਂ, ਇੱਕ ਧੁੱਪ ਨਹੀਂ ਅੱਖਾਂ 'ਚ ਪੈਂਦੀ।
ਹਾਂ, ਧੁੱਪ ਨਹੀਂ ਪੈਂਦੀ,
ਹੂੰ ਹੂੰ, ਇੱਕ ਸਾਧਨ ਟੱਪਾ ਚਲਾਉਂਦੇ ਮਿੱਟੀ ਕਰਦਾ ਨਹੀਂ ਪੈਂਦਾ।
ਮਿੱਟੀ ਮਿੱਟੀ। ਮੈਂ ਆਖੂ ਭਾਈ ਟਰੈਕਟਰ ਦਾ ਡਰਾਈਵਰ ਆ ਚੋਟੀ ਦਾ ਇਹ।
ਹਾਂ, ਸ਼ੌਂਕ ਦਾ ਸ਼ੌਂਕ।
ਹਾਂ, ਸਾਰਾ ਬਾਹਣ ਇਹ ਬਾਹੁੰਦਾ ਵੀ ਰੇਤੇ ਘੱਟੇ ਤੋਂ ਲਾ ਕੇ ਰੱਖਦਾ।
ਹੂੰ, ਕਿੱਥੇ ਝਿਰੀ 'ਚ ਫਸ ਜੇ ਕੱਢਣ 'ਚ ਪਹਿਲੇ ਨਾਂ ਤੇ ਪਿੰਡ 'ਚ ਪੁੱਛ ਲਓ ਭਾਈ।
ਹਾਂ ਹਾਂ
ਹੂੰ, ਕਿੱਡਾ ਮਰਜ਼ੀ ਫਸਿਆ ਖੜਾ ਹੋਵੇ, ਪੜਾਚ ਦੇਣੇ ਕੱਢ ਦਿੰਦਾ ਮੈਂ।
ਹਾਂ ਹਾਂ, ਵੀ ਕਿਸੇ ਤੋਂ ਪੁੱਛ ਲਓ ਭਾਈ ਗੁਰਦਿਆਲ ਕਾ ਟਰੈਕਟਰ ਇਸੇ ਨੇ ਮੁੱਦਾ ਮਾਰਿਆ ਸੀ, ਡਰਾਈਵਰ ਪੂਰਾ ਹੀ ਆਪ ਬਚ ਗਿਆ, ਹੁਸ਼ਿਆਰ ਨਿਕਲਿਆ, ਬਚ ਗਿਆ।
ਹੂੰ ਹਾਂ, ਬਚ ਗਿਆ। ਅੱਛਾ,
ਉਹਦਾ ਡਰਾਈਵਰ ਸੀ ਧੌਣ ਤੜਾ ਲੈਂਦਾ ਜੀ, ਛਤਰੀ ਨਾ ਹੁੰਦੀ ਸਾਲਾ ਡਰਾਈਵਰ ਦਾ।
ਤੇ ਉਹ ਲਿਆਉਣਾ ਕਾਲੇ ਜਿਹੇ ਰੰਗ ਦਾ ਜਿਹੜਾ ਪੀਂਦੇ ਹੁੰਦੇ, ਠੰਡਾ ਜਿਹਾ ਐਡਾ ਸਾਰਾ।
ਬੱਤਾ ਬੱਤਾ ਨਹੀਂ ਲਿਆਉਣਾ ਕੰਜਰ ਜਿਹਾ, ਉਹ ਆਪ ਆਮਲੀ ਭੰਗੀ ਬੰਦੇ ਹੋਣਗੇ ਜਿਹੜੇ ਆਪਣੇ ਨਾਲ ਬਾਹ ਪਾਉਂਦੇ ਆ।
ਹਾਂ,
ਇੱਥੇ ਭੈਣ ਚੋਦ ਦਾ ਜਾਮ ਹੋ ਜੇ ਅਗਲਾ।
ਇਹ ਤਾਂ ਹੀ ਭਾਈ
ਆਪਾਂ ਨਹੀਂ ਬੱਤਾ ਪਿਆਉਂਦੇ, ਚਾਹ ਦੀ ਘੁੱਟ ਪੈ ਜਾਂਗੇ, ਬੜਾ ਲੋੜ ਨਹੀਂ ਹੈ।
ਠੀਕ ਹੈ।
ਦਾਬ ਚ ਰਵੇ, ਪਾਵਰ ਚ ਮਾੜਾ ਜਿਹਾ ਅਗਲੇ ਨੂੰ ਪਤਾ ਲੱਗੇ, ਵੱਡੀ ਗੱਲ ਕਰੇ।
ਹਾਂ, ਅਗਲੇ ਨੂੰ ਪਤਾ ਹੋ ਵੀ ਮਹਾਰਾਜ ਹੈਗਾ ਹੈ। ਤੂੰ ਐ ਕਰੀ ਨਾ, ਚਾਰ ਪੰਪ ਹੋਰ ਮਾਰਦੀ, ਕਹੇ ਦੀ ਭਾਈ ਦੋ ਤਿੰਨ ਰਿਸ਼ਤੇ ਆਏ ਸੀ, ਕਿ ਮੈਂ ਤਾਂ ਜ਼ਬਾਨ ਤੈਨੂੰ ਫੜਾਤੀ ਸੀ, ਤਾਂ ਕਰਕੇ ਮੋੜ ਤੇ ਕਹਿ
ਨਾ ਨਾ ਪੂਰੀ ਵਡਿਆਈ ਕਰਾਂਗੇ ਵੀ। ਹਾਂ ਬਸ ਵੀ ਵੀ ਅਸੀਂ ਹਰੇਕ ਦੇ ਹੱਥੋਂ ਲੈ ਕੇ ਰਾਜੀ ਨਹੀਂ।
ਰਾਜੀ ਨਹੀਂ। ਤੂੰ ਇਮਾਨਦਾਰ ਬੰਦਾ, ਆਪਦਾ ਬੰਦਾ, ਤਾਂ ਕਰਕੇ ਤੇਰੇ ਤੇ ਭਰੋਸਾ ਸਾਨੂੰ ਤਾਂ।
ਹਾਂ ਵੱਡੀ ਗੱਲ ਕਰੀ ਪੂਰੀ ਵਡਿਆਈ ਫੁੱਲ।
ਹਾਂ, ਨਾ ਨਾ, ਵੱਡੀ ਗੱਲ ਪੂਰੀ ਖੁੱਲ੍ਹ ਕੇ। ਹਾਂ, ਐ ਥੋੜਾ ਡਰ ਕੇ, ਜੇ ਹੁਣ ਇਹਨਾਂ ਡਰ ਕੇ ਰਹਿ ਕੇ ਜੁੱਤੀ ਥੱਲੇ ਰੱਖਣਗੇ ਆਪਾਂ ਨੂੰ ਤਾਂ।
ਹਾਂ ਜੱਜ ਕੇ ਵਡਿਆਈ।
ਹੂੰ
ਹਾਂ ਫੇਰ ਨਹੀਂ ਪਹਿਲੀ ਅਗਲੇ ਨੂੰ ਪਤਾ ਲੱਗ ਜੀ ਬੰਦੇ ਅਣਖੀ ਨੇ, ਹੈਂ ਵੀ ਬੰਦੇ ਬੈਲੀ ਆ, ਫਿਰ ਅਗਲਾ ਉਹਦੀ ਗੱਲ ਕਰ।
ਹਾਂ, ਐ ਤਾਂ ਝਾੜੂ ਝੂੜੂ ਲਾਤਾ ਸੀ, ਵਧੀਆ ਚਮਕਾਤਾ ਮੈਂ ਪੈ ਪੋਚਾ ਪੂਚਾ ਮਾਰ ਕੇ।
ਵਧੀਆ ਤੇਰਾ ਖੜਾ ਛੁੱਟ ਜੂ ਕੰਜਰੇ ਪੋਚਿਆਂ ਤੋਂ।
ਹੋਰ ਭਾਂਡੇ ਧੋ ਕੇ ਹਟਿਆ ਸੀ ਹੁਣ।
ਹਾਂ ਹਾਂ ਗੱਲ ਨਾ ਕਰਨੀ ਭਾਂਡੇ ਧੋ ਕੇ ਤੂੰ ਕਦੇ ਕੰਮ ਵਾਲੀਆਂ ਰੱਖੀਆਂ ਭਾਈ ਦੋ, ਅਸੀਂ ਨਹੀਂ ਹੱਥ ਲਾਉਂਦੇ ਕਦੇ ਬਾ ਪਹਿਲੇ ਦਿਨ।
ਹੈਂ, ਅੱਛਾ, ਪੰਜ ਹਜ਼ਾਰ ਰੁਪਇਆ ਲੈਂਦੀ ਕਹਿ ਰਹੇ ਨਾ।
ਹਾਂ ਕੰਮ ਵਾਲੀਆਂ ਰੱਖੀਆਂ ਬੁੜੀਆਂ ਕਦੇ ਆਪੇ ਕਰਦੀਆਂ ਕੰਮ ਧੰਦਾ।
ਅਸੀਂ ਤਾਂ ਰੋਟੀ ਟੁੱਕ ਖਾ ਕੇ ਬਸ ਬਾਹਰ ਅੰਦਰ ਵਾਲੇ ਹੀ ਐ, ਟੱਲੀਆਂ ਖੜਕਾਉਂਦੇ ਅਸੀਂ ਤਾਂ।
ਹਾਂ ਬਾਹਰ ਅੰਦਰ ਵਾਲੇ ਟੱਲੀਆਂ ਟੱਲੀਆਂ
ਹੂੰ, ਬੌੜੇ ਨਹੀਂ ਹਜੇ ਬੈਰੀ
ਆ ਜਾਣਗੇ, ਤੈਨੂੰ ਜ਼ਿਆਦਾ ਅੱਗ ਲੱਗੀ ਆ।
ਜੀ ਐ ਨਾ, ਫਿਰ ਛੇਤੀ ਗੱਲ ਬਣ ਜੇ ਨਾ, ਵਧੀਆ ਹੈ।
ਹਾਂ ਵੀ ਕਿਹੜੇ ਵੇਲੇ ਹਾਂ ਹੋ ਜੇ
ਹੂੰ ਹਾਂ, ਜਾਣ ਨਾ ਦਈ ਕਿਵੇਂ ਮਰਜ਼ੀ ਕਰ
ਆ ਗਏ। ਮੈਨੂੰ ਲੱਗਾ ਆ ਗਏ, ਸਕੂਟਰ ਖੜਕਿਆ,
ਖੜਕ। ਹਾਂ
ਲਾਈਟ ਪੈਂਦੀ ਆ।
ਹਾਂ, ਮੈਂ ਹੋ ਜਾ ਤਿਆਰੀ ਚ ਨਾ।
ਹਾਂ ਲਾਈਟ ਪੈਂਦੀ ਆ। ਤੂੰ ਅੰਦਰ ਰਹੀਂ, ਜਦੋਂ ਮੈਂ ਉਹਨਾਂ ਨੂੰ ਆਖਿਆ ਨਾ ਮੁੰਡੇ ਨੂੰ ਮਾਰਦਾ ਬੋਲ, ਉਦੋਂ ਨਿਕਲ ਕੇ ਆਈ ਚੰਗਾ।
ਹਾਂ, ਅੱਛਾ, ਮੈਂ ਦੇਖ ਲੈ।
ਆਹੋ ਅੰਦਰ ਰਹੀਂ ਕਿਹੜਾ, ਮੈਂ ਦੇਖਦਾ ਕਿਹੜਾ ਟੱਪ ਜਾ ਅੰਦਰ ਲੁਕ ਜਾ ਕਿਹੜਾ, ਤੈਨੂੰ ਬੋਲ ਮਾਰੂ ਉਦੋਂ ਆਈ ਪੂਰੇ ਰੋਬ ਚ ਆਈ।
ਚੰਗਾ ਚੰਗਾ, ਮੈਂ ਕਹਿਣਾ ਤੂੰ ਦੇਖਦਾ ਦਾਰੇ ਪਹਿਲਵਾਨ ਤਰ੍ਹਾਂ ਨਾਮ।
ਆਹ ਹਾਂ ਵੱਡੀ ਗੱਲ ਕਰੀ ਕਦੇ ਭਾਈ ਨਸ਼ੇ ਪੱਤੇ ਦੇ ਇਸ ਸਮਾਂ ਪਿੰਡ ਚੋਂ ਵੀ ਕਈ ਬੰਦਿਆਂ ਦਾ ਛੜਾਤਾ।
ਠੀਕ ਆ, ਅਸੀਂ ਤਾਂ ਕਮੇਟੀ ਬਣਾ ਲਈ ਪੱਕੀ ਆ।
ਹਾਂ ਹਾਂ ਕਮੇਟੀ
ਰਾਮਾਨ ਤੇ ਬੈਠਾ ਵੇ ਚੰਗਾ।
ਆਹੋ ਆਹੋ।
ਬੱਸ ਪਹੁੰਚ ਗਏ।
ਨੇੜੇ ਆ ਘਰ?
ਨੇੜੇ ਆ, ਨੇੜੇ ਆ।
ਚੱਲ ਫਿਰ ਡੱਬੀ ਚੱਲ ਮਾੜਾ ਜਿਹਾ ਹੈਂ।
ਹੋਰ ਮਾੜਾ ਜਿਹਾ ਚਲਾਏ ਨਾ।
ਤੈਨੂੰ ਕਿਹਾ ਟਾਈਮ ਨਾਲ ਬਾਦਸ਼ਾਹ ਕੰਮ ਲਿਆ, ਤੂੰ ਕਿਹੜਾ ਮੰਨਿਆ
ਨਾ ਨਾ, ਆ ਗਏ, ਬੱਸ ਪਹੁੰਚ ਗਏ।
ਹੈਂ?
ਉਹ ਤਾਂ ਥੋੜਾ ਜਿਹਾ ਦਿੱਕਤ ਜੀ ਹੈਗੀ ਆ।
ਅੱਛਾ ਅੱਛਾ, ਵੀ ਰਾਤ ਨੂੰ
ਰਾਤ ਨੂੰ ਫਿਰ ਨਾ ਦਿਨੇ ਕਮੇਟੀਆਂ ਕਮੂਟੀਆਂ ਜਾਂਦੇ ਹੁੰਦੇ ਨੇ, ਆਏ ਫਿਰ ਮਿਲਦੇ ਨੀ ਗੇ।
ਕਮੇਟੀਆਂ ਕਾਹਦੀਆਂ?
ਨਸ਼ਾ ਛਡਾਊ ਕੇਂਦਰ ਜੀ ਨੇ ਉਹਨਾਂ ਦੇ।
ਅੱਛਾ ਅੱਛਾ, ਖੜ ਜਾ ਨਾ ਯਾਰ, ਐਂ ਕਿਉਂ ਕਰੀ ਜਾਂਦਾ?
ਕਿਹੜਾ ਨਹੀਂ ਕਿ
ਓਏ ਹਜੇ ਕਿੱਥੇ ਬਾਤ ਤੇਰੇ।
ਚੱਲ ਬੋਲ ਮਾਰ ਗਏ, ਬੋਲ ਮਾਰ ਗਿਆ।
ਹੈਂ, ਬੋਲ ਤਾਂ ਮਾਰਨੇ ਪਊ, ਮੂੰਹ ਨਾ ਕਿਤੇ ਮਗਰ ਪੈ ਜਾਣ।
ਜਾ ਆ ਜਾ, ਐ ਕਿਹੜਾ ਜਰੀ ਕੇ ਜਾਨਾ?
ਭਾਵੇਂ ਕੋਦਾ ਕੋਈ ਰਿਸ਼ਤੇ ਵਾਲਾ ਹਾਲ ਹੈ ਤੇਰਾ, ਕੱਚਾ ਨਾ ਲੱਗਦਾ।
ਕਿਉਂ
ਹੋਰ ਨਾ ਵਰਦੀ ਤਾਂ ਵਧੀਆ ਪਾਉਣੀ ਸੀ।
ਵਰਦੀ ਵਰਦੀ? ਮੈਂ ਕਿਹੜਾ ਰਿਸ਼ਤਾ ਮੈਨੂੰ ਵੀ ਕਰਾਉਣਾ ਕਰਾਉਣਾ ਤਾਂ ਆਪਾਂ ਕਿਸੇ ਹੋਰ ਮੁੰਡੇ ਨੂੰ ਆ।
ਉਹ ਨਹੀਂ, ਫਿਰ ਫਿਰ ਆਏ ਆ ਨਾ
ਚੰਦ ਸੌ ਸੌ ਨਾ ਗਿਆ ਹੋਵੇ ਯਾਰ।
ਕਹਿੰਦਾ ਨਾ
ਚੰਦ ਨਾ ਤਾਂ ਚੰਦ ਉਹਦੇ ਵੱਡੇ ਭਾਈ ਦਾ ਨਾਂ ਚੰਦ।
ਬੋਲ ਮਾਰ, ਉੱਚੀ ਬੋਲ ਮਾਰ ਯਾਰ, ਮੈਂ ਮਾਰਾਂ ਭਾਈ।
ਚੰਦ ਚੰਦ ਕਹ ਚੰਦ ਬਾਹਰ ਕੀ ਖੜਾ ਯਾਰ।
ਆ ਆ ਗਏ ਕਿਹੜੀਆਂ ਭਾਈ ਓਏ?
ਆ ਗਿਆ, ਆ ਗਿਆ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ
ਸਤਿ ਸ੍ਰੀ ਅਕਾਲ।
ਸਤਿ ਸ੍ਰੀ। ਹੋਰ ਜੋੜਾ ਠੀਕ ਆ?
ਚੰਦ ਸਾਹਿਬ ਜੀ, ਠੀਕ ਹੋ ਜੀ? ਠੀਕ ਹੋ?
ਆ ਜਾਓ ਭਾਈ, ਆ ਜਾਓ।
ਹੋ ਠੀਕ ਹੋ ਜੀ ਘਰ ਪਰਿਵਾਰ?
ਵਧੀਆ, ਚੜ੍ਹਦੀ ਕਲਾ ਜਮਾ।
ਇਹ
ਚਲੋ ਚਲੋ ਵਧੀਆ
ਮਾੜੇ
ਮੁੰਡਾ ਕੋਈ
ਜੀ।
ਮਾੜੇ ਕਵੇਲੇ ਹੀ ਕਰ ਰਹੇ ਹੈ।
ਤੇ ਫਿਰ ਫਿਰ ਨਾ ਹੌਲੀ ਹੌਲੀ ਲੈ ਕੇ ਆਏ ਸਕੂਟਰ।
ਬਸ ਬਈ, ਇਹ ਕਹਿੰਦਾ ਨੇਰੀ ਚੱਲਾਂਗੇ ਮਾੜਾ ਜਿਹਾ।
ਅੱਛਾ, ਬਾਹਰ ਪੇੜ ਗਈ ਯਾਰ।
ਹੋਰ ਸਕੂਟਰ ਤੇ ਆਏ ਸੀ ਨਾ, ਲੇਟ ਹੋ ਗਏ ਫਿਰ।
ਚੱਲ ਚਲੂੰ ਤਾਂ ਲੋਟ ਆ ਇਸ ਵੇਲੇ।
ਹਾਂ, ਹੌਲੀ ਹੌਲੀ ਆਏ ਸੀਗੇ।
ਆਹੋ ਆਹੋ, ਇਸ ਵੇਲੇ ਲੋਟਾ।
ਹਾਂ
ਸਾਡੇ ਥੋੜਾ ਜਿਹਾ ਇੱਥੇ ਪਾਣੀ ਟਪਟਾ ਜਾਂ ਜ਼ਿਆਦੇ ਆ।
ਅੱਛਾ
ਅੱਛਾ, ਹਾਂ ਹਾਂ, ਆਹ ਤਾਂ ਹੁੰਦਾ ਹੀ ਆ।
ਹਾਂ, ਆਪ ਚ ਬਣਦੀ ਨਹੀਂ, ਲੱਗ ਲਗ ਲੱਗ ਲਗਾ ਜਾ ਯਾਰ। ਇੱਕ ਆਪ ਦਾ ਟਾਈਮ ਨਹੀਂ ਲੱਗਦਾ ਕੰਮ ਧੰਦੇ ਬਾਰੇ।
ਇਹ
ਦੋ ਤਾਂ ਸੜਕਾਂ ਬਣਵਾਈਆਂ,
ਅੱਛਾ
ਅੱਛਾ ਜੀ,
ਦੋ ਪੁਲ ਬਣਵਾ ਕੇ ਦਿੱਤੇ ਹੁਣ
ਬਣਵਾਤੇ ਹੋ?
ਵਾਹ ਜੀ ਵਾਹ।
ਬਣਵਾ ਕੇ ਚੜ ਗਏ ਸਿਰੇ।
ਬਸ ਮੈਨੂੰ ਪਤਾ ਹੀ ਸੀ।
ਸਾਰਾ ਕੰਮ ਮੇਰੇ ਤੇ ਆ ਗਿਆ, ਤੈਨੂੰ ਪਤਾ। ਇੱਕ ਮੰਡੀ ਲਿਆਂਦੀ ਪਿੰਡ ਚ ਹੋਰ,
ਅੱਛਾ
ਅੱਛਾ
ਮੈਂ ਕਿਹਾ ਭਾਈ ਦਾਣਾ ਮੰਡੀ ਦਿਓ ਸਾਨੂੰ ਇੱਕ।
ਠੀਕ ਹੈ ਗੱਲ,
ਚੱਲ ਇਹ ਵੀ ਵਧੀਆ ਕੀਤਾ ਬਹੁਤ।
ਸਾਰਾ ਕੰਮ ਮੇਰੇ ਤੇ ਹੀ ਆ। ਹੋਰ ਸਾਰੇ ਸੁੱਖ ਸ਼ਾਂਤੀ ਹੈ?
ਵਧੀਆ ਵਧੀਆ ਯਾਰ,
ਹਾਂ ਹਾਂ ਵਧੀਆ ਵਧੀਆ।
ਚਲੋ ਚੰਗੀ ਗੱਲ ਆ ਭਾਈ, ਚੰਗੀ ਗੱਲ ਆ। ਹੋਰ ਆਪਣੇ ਲਾਣਾ ਮਾਣਾ ਠੀਕ ਆ?
ਵਧੀਆ ਬਾਈ ਚੰਦ।
ਚਲੋ ਚੰਗੀ ਗੱਲ ਹੈ, ਚੰਗੀ ਗੱਲ ਆ।
ਹਾਂ ਤੂੰ ਸੁਣਾ।
ਉੱਤੇ ਬਹਿ ਜਾ, ਉੱਤੇ ਹੋ ਜਾ, ਉੱਤੇ ਹੋ ਜਾ।
ਹੈਂ ਨਾ ਕੋਈ ਨਾ, ਕੀ ਡਰ ਹੈ,
ਆ
ਆਪਣੇ ਘਰ ਕੋਈ ਨਾ ਤਾਂ ਹੋ ਜਾ।
ਉਹ ਫਾਇਦਾ ਜਦ
ਆਪ ਦਾ ਪਰਿਵਾਰ ਆ, ਕੀ ਡਰ ਆ?
ਆ ਇੱਕ ਜੀ ਨਾ ਲੈ ਤੂੰ, ਅੱਜ ਇੱਕ ਜੀ ਨਾ ਲੈ।
ਜੋੜੇ ਤਾਂ ਲਾ ਲੈ। ਹੈਂ
ਮੈਂ ਕਿਹਾ
ਉਹ ਨਹੀਂ, ਕਾਹਦੀ ਗਿਆ ਯਾਰ,
ਹਾਂ, ਦਿੱਕਤ ਨਾ ਮੰਨ ਕਿਸੇ ਗੱਲ ਦੀ।
ਹਾਂ ਠੰਡਾ ਪੀਏਗਾ ਕਿ ਚਾਹ ਪਾਣੀ ਹੋਰ ਕੋਈ?
ਦੇਖ ਭਾਈ,
ਨਹੀਂ ਕੁਛ ਨਹੀਂ ਯਾਰ, ਪਾਣੀ ਦੀ ਘੁੱਟ ਪੀ ਲੈ।
ਸਾਰਾ ਕੁਛ ਹੀ ਰੱਖਦੇ, ਕੋਲਡ ਡਰਿੰਕ ਵਗੈਰਾ,
ਦੇਖ ਭਾਈ, ਕੋਠੀ ਵਰਗਾ ਘਰ ਆ, ਜ਼ਮੀਨ ਤਪਤਾ ਸਾਰਾ ਜੋਰੇ ਨੂੰ ਪਤਾ ਹੀ ਹੈ, ਝੋਟੇ ਦੇ ਸਿਰ ਵਰਗੀ ਆ, ਕਿਸੇ ਗੱਲ ਦੀ ਕਮੀ ਨਹੀਂ।
ਅੱਛਾ ਠੀਕ ਹੈ।
ਹਾਂ, ਬਸ ਕਮੀ ਆਹ ਥੋੜਾ ਜਿਹਾ ਲੱਗ ਲਗਾ ਜਾ ਸਾਡੇ ਜ਼ਿਆਦਾ ਮੰਨ ਲਾ ਪਾਣੀ ਟਪਦਾ, ਕਿਉਂ ਪਾਵਰ ਵਾਲੀ ਹੈ ਸਾਡੀ।
ਕੋਈ ਘਾਟਾ ਨਹੀਂ।
ਸੜਕਾਂ ਤੋਂ ਲਾ, ਪੁਲ ਤੋਂ ਲਾ, ਮੰਡੀਆਂ, ਕੰਮ ਬੜਾ ਸਾਰਾ ਪਾਵਰ ਹੀ ਮੇਰੇ ਕੋਲ ਗੌਰਮੈਂਟ ਦੀ।
ਇਹ ਤਾਂ ਹਾਂ
ਅੱਛਾ
ਹਾਂ, ਸਿੱਧੀ ਆਪਣੀ ਗੌਰਮੈਂਟ ਨਾਲ ਸਾਰੇ ਕੰਮ ਮੈਂ ਹੀ ਕਰਾਉਣਾ।
ਹਾਂ ਜਮਾ ਪੂਰੀ ਟੌਪ ਨੰਬਰ ਤੇ ਆ।
ਠੀਕ ਹੈ ਗੱਲ।
ਹਾਂ, ਤਾਂ ਕਰਕੇ ਉਹ ਤਾਂ ਮੈਨੂੰ ਕਹਿੰਦੇ ਸੀ ਵੀ ਤੂੰ ਐਮਪੀ ਯਾਰ ਜਿੱਤਿਆ ਦਿੰਦੇ ਤੈਨੂੰ,
ਤੂੰ ਤਾਂ ਨਹੀਂ ਕਦੇ ਗੱਪ ਤਾਂ ਨਹੀਂ ਮਾਰੀ ਜਾਂਦਾ। ਅੱਛਾ ਜੀ,
ਨਾ ਨਾ
ਵੀ ਖੜਾ ਹੋ ਜਾ ਸਿੱਧਾ ਐਮਪੀ, ਤੈਨੂੰ ਜਿੱਤਿਆ ਦਿੰਦੇ ਆ।
ਹਾਂ ਫਿਰ ਹੋਇਆ ਨਾ।
ਬਸ ਊਂ ਹੀ ਕਾਲ ਜੀ ਕਰ ਗਿਆ।
ਘਰ ਜਾ।
ਮੈਂ ਕਿਹਾ ਇੰਨਾ ਮੈਥੋਂ ਖਿੱਚ ਹੁੰਦੀ ਨਹੀਂ ਕੰਮ ਦੀ, ਤੈਨੂੰ ਪਤਾ। ਮੈਂ ਕਿਹਾ ਭਰਾਵਾ ਇੰਨਾ ਨਹੀਂ ਪੂਰਾ ਆਇਆ ਜਾਣਾ।
ਠੀਕ ਹੈ।
ਇਹ ਤਾਂ ਆਪਦੇ ਛੋਟੇ ਭਾਈ ਦਾ ਬੜਾ ਕਰਦਾ, ਉਹਨੇ ਕਹਿਤਾ ਵੀ ਜਦੋਂ ਆਪਣਾ ਲੋਟ ਨਹੀਂ ਆਉਂਦਾ ਕਹਿੰਦਾ।
ਹਾਂ ਹਾਂ,
ਅੱਛਾ ਅੱਛਾ, ਜਿਹੜੇ ਮੁੰਡੇ ਦਾ
ਹਾਂ
ਛੋਟੇ ਭਾਈ ਨੇ ਕਹਿਤਾ।
ਰਿਸ਼ਤਾ ਕਰਨਾ।
ਹਾਂ,
ਠੀਕ ਹੈ।
ਹਾਂ, ਜਿਹਦਾ ਰਿਸ਼ਤਾ ਕਰਨਾ ਆ
ਹੋ ਸਕਦਾ ਉਹਦੇ ਸਾਲ ਨੂੰ ਭਾਈ ਮੁੱਖ ਮੰਤਰੀ ਬਣਾ ਦੇਣ ਜਾਂ ਉਪ ਮੁੱਖ ਮੰਤਰੀ ਲਾ ਦੇਣ।
ਅੱਛਾ ਜੀ,
ਪੂਰੀ ਪਾਵਰ ਆ ਯਾਰ, ਇਹਦਾ ਤੇਰੀ ਕਰਦਾ
ਹਾਂ, ਪਰ ਪਰ ਮੈਂ ਲੱਗ ਕੇ ਰਾਜੀ ਨਹੀਂ।
ਫਿਰ ਤਾਂ ਪੈਦਾ ਪਾੜ ਬੈਠਾ ਯਾਰ ਮੈਂ।
ਹਾਂ ਲੈ ਕੋਈ ਬਾਜੀ ਬਾਈ, ਜਦੋਂ ਆਪਣੇ ਰਿਸ਼ਤੇਦਾਰੀ ਪੈ ਗਈ, ਕੋਈ ਕੰਮ ਧੰਦਾ ਹੋਇਆ ਤਾਂ ਨਹੀਂ।
ਰਿਸ਼ਤਾ ਮਾੜਾ ਰਿਸ਼ਤਾ ਨਹੀਂ ਕਰਾਇਆ ਹੈ ਅੱਜ ਤਾਈਂ ਆਪਾਂ ਕਦੇ।
ਅੱਛਾ
ਇਹ
ਨਾ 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 ਨਾ,
ਅੱਛਾ ਜੀ,
ਇਹਦਾ ਜੋਰੇ ਨੇ ਜ਼ੋਰ ਵਾਲਾ ਪਾਤਾ, ਕਹਿੰਦਾ ਮੈਂ ਕਰਾਉਂ।
ਤੋਬਾ।
ਮੈਂ ਕਿਹਾ ਚੱਲ ਭਾਈ ਤੇਰੀ ਮਰਜ਼ੀ ਆ।
ਪੁਰਾਣੀ ਲਿਆਈ ਆਪਣੀ।
ਹਾਂ
ਨਹੀਂ ਲਿਆ, ਅੱਛਾ ਗੱਲ ਮੰਨ ਗਿਆ।
ਹਾਂ, ਮੈਂ ਕਿਹਾ ਯਾਰ ਆਪਾਂ ਕਰਾਵਾਂ, ਵਧੀਆ ਰਿਸ਼ਤਾ ਲੈ ਕੇ ਆਵਾਂਗੇ।
ਹੂੰ
ਉਹ ਜ਼ਮੀਨ ਜਮੂਨ ਵਧੀਆ ਹੈ
ਮੁੰਡਾ ਕਿੱਥੇ ਆ ਭਲਾ?
ਮੁੰਡਾ ਬੋਲ ਮਾਰ ਲੈਂਦੇ ਆ
ਪਿੱਛੇ ਮਾਰ ਲੈ ਫਿਰ ਚੰਦ
ਅੱਛਾ,
ਬਾਈ ਜੀ ਤਾਂ ਮਾਰ ਦੇ
ਸਿੰਘ।
ਅੰ- ਅੰਦਰ ਪੈ ਗਿਆ, ਪੈ ਗਿਆ।
ਮੁੰਡਾ। ਹਾਂ ਨਹੀਂ ਕੋਈ ਆਪਦੀ ਕਿਤਾਬ ਕਤੂਬ ਕਾਨੂੰਨ ਵਾਲੀ ਪੜ੍ਹਦਾ, ਉਹ ਵਕਾਲਤ ਕਰੀਏ ਨਾ
ਆਹੋ,
ਅੱਛਾ ਅੱਛਾ, ਪੜ੍ਹਾਈ ਬੜੀ ਕਰੀ ਹੈ।
ਆਪਾਂ, ਬੜਾ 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 ਪੜਿਆ।
ਆ ਗਿਆ ਬਾਈ।
ਆ ਆ ਜਾ ਬਾਈ,
ਆ ਗਿਆ ਆ ਗਿਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਭ ਠੀਕ ਆ, ਸਭ ਠੀਕ ਆ।
ਬਾਈ ਜਾ ਬਾਈ ਆ।
ਵਧੀਆ ਇੱਜ਼ਤ ਕਰਦਾ ਪੂਰਾ।
ਆ ਮੁੰਡਾ ਯਾਰ, ਇਹ ਤਾਂ ਬੁੱਢਾ ਯਾਰ।
ਤੇ ਹੋਰ ਹੁਣ ਨਾ ਨਾ
ਨਾ ਨਾ, ਊਂ ਹੀ ਲੱਗਦਾ ਤੈਨੂੰ।
ਹਾਂ,
ਉਹ ਹੀ ਲੱਗਾ ਤੈਨੂੰ ਨੇਰੇ ਕਰਕੇ।
ਉਹ ਨਵੇਂ ਟ੍ਰੈਂਡ ਜੇ ਨਹੀਂ ਕਰਦਾ ਇਹ ਇਹ ਪੁਰਾਣਾ।
ਲੰਗ ਜਾ ਲੰਗ ਮਾਰ ਕੇ ਆਇਆ ਤੇਰੇ ਪਛੋਂ ਭੰਨਿਆ ਲੱਗਦਾ ਉਹ।
ਨਾ ਨਾ, ਉਹ ਤਾਂ
ਨਹੀਂ ਨਹੀਂ ਉਹ ਤਾਂ ਫਿਰ ਕੁਰਸੀ ਤੇ ਬੈਠਾ ਲੱਤ ਖੜ ਗਈ ਨਾ, ਸਾਰਾ ਦਿਨ
ਨਾ ਨਾ,
ਅੱਛਾ
ਪੜੀ ਜਾਂਦਾ।
ਜੁੱਤੀ ਲੱਗੀ ਹੈ ਬਾਈ।
ਆ ਜੁੱਤੀ ਲੱਗ।
ਆ ਜੁੱਤੀ ਲੱਗ ਗਈ ਜੁੱਤੀ।
ਅੱਛਾ, ਜੁੱਤੀ ਲੱਗੀ,
ਹਾਂ,
ਸਿਉਣੇ ਵਰਗਾ ਮੁੰਡਾ ਬਾਹ ਭਾਈ ਤੇਰੇ
ਠੀਕ ਹੈ। ਐਨਕ ਹੁਣੇ ਨਾਲ ਹੀ ਨਿਗਾਹ ਘੱਟ ਹੈ।
ਮੁੰਡਾ ਦੇਖ ਲੈ
ਨਾ, ਪੜ੍ਹਾਈ ਪੜ੍ਹਾਈ ਬੜੀ ਕਰੀ ਆ।
ਪੂਰਾ।
ਪੜ੍ਹਾਈ ਕਰਕੇ ਸ਼ੌਂਕ
ਜਿਹੜਾ
ਅੱਛਾ ਅੱਛਾ,
ਹੈ ਇੱਕ ਮੈਨੂੰ।
ਇੱਕ ਸ਼ੌਂਕ
ਜਿਹੜਾ ਬੰਦਾ ਪੜ੍ਹਾਈ ਕਰਦਾ ਹੋਵੇ, ਉਹਦੇ ਐਨਕ ਲੱਗੂ, ਹਮੇਸ਼ਾ ਲੱਗੂ।
ਹਾਂ ਠੀਕ ਹੈ ਗੱਲ।
ਹਾਂ, ਆਹ ਲੱਖ ਰੁਪਏ ਦੀ ਗੱਲ ਕਰੀ ਬਾਈ ਨੇ।
ਹਾਂ,
ਹਾਂ, ਫਿਰ ਨਿਗਾਹ ਘੱਟ ਜਾਂਦੀ ਹੈ।
ਨਿਗਾਹ ਫਿਰ ਕਿਤਾਬ 'ਚ ਰਹਿਣੀ ਜਦੋਂ ਆਏ ਛੋਟੇ ਛੋਟੇ ਅੱਖਰਾਂ 'ਚ
ਹਾਂ, ਪੜ੍ਹ ਕੇ ਘੱਟ ਜਾਂਦੀ। ਠੀਕ ਹੈ ਗੱਲ।
ਇਹ ਤਾਂ ਹੁਣ ਜਿੱਥੇ ਕਾਲਜ ਚ ਪੜ੍ਹਦਾ ਸੀ ਨੇ ਮੈਨੂੰ ਗੱਲ ਦੱਸੀ,
ਮੱਥਾ ਮਾਰਨਾ।
ਅੱਛਾ
ਕਹਿੰਦਾ ਬਾਈ ਉੱਥੋਂ ਚਾਰ ਕੁੜੀਆਂ ਤਿਆਰ ਸੀ ਰਿਸ਼ਤਾ ਕਰਾਉਣ ਨੂੰ, ਪਰ ਕਹਿੰਦਾ ਮੈਂ ਆਖਿਆ ਵੱਡੇ ਬਾਈ ਦੀ ਪੱਗ ਨੂੰ ਦਾਗ ਨਹੀਂ ਲਾਉਣਾ, ਆਪਾਂ ਨਹੀਂ ਇਹ ਕੰਮ ਕਰਨਾ ਵੀ ਨਾ ਉਹ ਲਊ ਕਿਸੇ ਦੇ ਹੱਥੋਂ।
ਫਿਰ ਅੱਛਾ
ਕਹਿੰਦਾ ਸਾਕ ਤਾਲਾ ਵੱਟ ਕੇ ਉਹ ਬਥੇਰੇ ਆਉਂਦਾ ਜਵਾਬ ਦੇ, ਨਾਨਖੀ ਵਾਲਾ ਕੰਜਰ ਦਾ ਲੈਂਦਾ ਨਹੀਂ ਮਾੜੇ ਬੰਦੇ ਤੋਂ।
ਅੱਛਾ, ਠੀਕ ਹੈ।
ਇੱਜ਼ਤ ਇੱਜ਼ਤ ਪੱਖੋਂ ਵਧੀਆ। ਹਾਂ, ਇੱਜ਼ਤ ਪੱਖੋਂ ਕਿਉਂ ਆਏ ਨਾ ਫਿਰ।
ਹਾਂ ਇੱਜ਼ਤ ਪੱਖੋਂ ਇੱਕ ਨੰਬਰ ਆ ਭਾਵੇਂ ਜੀ ਐਂ ਮਤਲਬ ਇੱਕ ਟਾਈਮ ਕੋਈ ਕੁੜੀ ਬੁੜੀ ਨਾਲ ਪਈ ਰਵੇ, ਮਜਾਲ ਆ ਕੋਈ ਹੱਥ ਪੱਲਾ ਲਾ ਦੇ ਜਾਊਂ ਐ ਇਸ ਗੱਲੋਂ ਬਾਹਲਾ।
ਅੱਛਾ,
ਹਾਂ,
ਪਿੰਡ 'ਚ ਪੁੱਛ ਲਿਓ ਬਾਈ।
ਹਾਂ
ਹਾਂ
ਹੂੰ।
ਭਾਵੇਂ ਜੀ ਤੂੰ ਨਾਲ ਪਿਆ ਦੇ ਸਾਰਾ ਦਿਨ, ਮਜਾਲ ਆ ਯਾਰ ਐਂ ਵੀ ਕੋਈ ਉਹ ਇਹ ਕਹਿ ਦੇ ਤੈਨੂੰ।
ਪਿੰਡ 'ਚ ਪੂਰਾ ਰਿਕਾਰਡ ਆ ਯਾਰ, ਪਿੰਡ 'ਚ ਪੂਰਾ ਰਿਕਾਰਡ ਆ।
ਠੀਕ ਹੈ।
ਹਾਂ
ਨਹੀਂ, ਇਹ ਮਤਲਬ ਜਿਹੜਾ ਮੂੰਹ ਤੋਂ ਤਾਂ ਲੱਗਦਾ ਇਹ ਹੈ ਹੀ ਨਹੀਂ ਜਿਹੜਾ।
ਹਾਂ, ਕਿਵੇਂ ਕੀ ਲੱਗਦਾ ਤੈਨੂੰ?
ਇਹ ਕਹਿੰਦਾ ਚਾਰ ਕੁੜੀਆਂ ਕੋਲ ਪਿਆਰੇ ਛੱਡਣ ਵਾਲਾ ਨਹੀਂ ਲੱਗਦਾ
ਨਾ ਨਾ
ਨਾ ਬਾਈ,
ਹੈ।
ਨਹੀਂ ਨਹੀਂ
ਨਾ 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 ਨਾ, ਇਹੋ ਜਿਹੇ
ਹਾਂ,
ਮੂੰਹ
ਨਹੀਂ।
ਅੱਛਾ
ਇਹ ਤਾਂ ਬਸ ਨਾ ਬਾਈ ਮੇਰੀ ਬੇਬੇ ਉਹ ਮਤਲਬ ਵੀ ਪੂੜੇ ਪਾੜੇ ਗੁਲਗੁਲੇ ਜ਼ਿਆਦੇ ਪਕਾਉਂਦੀ ਹੈ, ਕੰਜਰ ਦਾ ਸੁਭਾਅ ਸੀ ਝੋਕਾ ਇਹ ਲਾਉਂਦਾ ਚੁੱਲ੍ਹੇ ਦੇ, ਘਰ ਦੀਆਂ ਖਰਪਾੜਾਂ ਹੁੰਦੀਆਂ, ਬਸ ਸੇਕ ਲੱਗਾ, ਸੇਕ ਮੂੰਹ ਨੂੰ
ਅੱਛਾ, ਛੇ ਕੁ ਲੱਗ
ਹਾਂ,
ਤਾਂ ਕਰਕੇ ਐਂ ਹੋ
ਜ਼ਿਆਦੇ ਲੱਗਦਾ।
ਸੇਕ ਲੱਗ ਗਿਆ।
ਗਿਆ।
ਹਾਂ ਬਸ ਤਾਂ ਕਰਕੇ ਐਂ ਜੇ ਹੋਗਾ, ਦਾੜੀ ਫੁੱਟ ਜੇ ਨਵੀਂ ਬੜਾ ਜੇ ਕੀ
ਨਵੀਂ ਬੜਾ
ਉਹ ਬੋਲੂ ਦਾ ਫੁੱਲਿਆ ਪਿਆ ਚੜਦਾ ਲਾਉਂਦਾ ਯਾਰ।
ਨੋ ਨਾ ਤਾਂ ਸੈਂਟਰ ਫਰੂਟਾਂ ਬਾਹਰ ਨਾ ਚੂਸਦਾ ਉਹ ਚੱਬਣ ਵਾਲੀਆਂ।
ਅੱਛਾ ਅੱਛਾ,
ਦਿਮਾਗ ਤੇਜ਼ ਹੁੰਦਾ ਹੈ।
ਟੋਪੀ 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 ਟੋਪੀ
ਹਾਂ
ਬੱਬਲ ਗੰਮ,
ਖਾਂਦਾ ਬੱਬਲ ਗਮ।
ਹੂੰ।
ਹਾਂ
ਹਾਂ,
ਠੀਕ ਹੈ ਗੱਲ।
ਇੱਕ ਉਹ ਲਾਉਂਦਾ ਜ਼ਬਾਨ ਕੋ ਲਗਾਮ ਲਗਾਏ ਉਹ ਚੂਸ।
ਕੂੜੇ ਪਤਾ ਨਹੀਂ ਲਾਉਂਦਾ ਯਾਰ
ਨਾ ਨਾ, ਨਸ਼ਾ ਪੱਤਾ ਨਹੀਂ, ਸੌਂ ਦਿੰਦੇ
ਨਾ ਨਾ,
ਜਮੀ।
ਨੋ ਨੋ ਸਾਡੇ ਤਾਂ ਕੋਈ ਪਰਿਵਾਰ ਚ ਨਹੀਂ ਕਰਦਾ ਲਾ ਦਾਦੇ ਬਾਪੂ ਉਹਨਾਂ ਤੋਂ।
ਨਾ, ਸੌਂ ਦੇਵਾਂਗੇ ਨਸ਼ਾ ਪੱਤੇ।
ਸੱਤ ਪੀੜ੍ਹੀਆਂ ਦਾ ਰਿਕਾਰਡ ਆ ਸਾਡਾ।
ਇਹ ਤਾਂ ਯਾਰ ਮੈਂ ਤੈਨੂੰ
ਅੱਛਾ
ਹਾਂ ਸਾਡੇ
ਦੱਸ ਕੀ
ਜੀ, ਵੀ
ਨਾ ਜੀ,
ਯਾਰ।
ਹੱਥ ਹੀ ਨਹੀਂ ਲਾਉਣਾ।
ਨਾ।
ਅਸੀਂ ਤਾਂ ਸਮਾਂ ਕਮੇਟੀਆਂ ਬਣਾਈਆਂ ਪਿੰਡ 'ਚ ਭਾਈ ਵੀ ਨਸ਼ਾ ਛੱਡੋ।
ਅੱਛਾ,
ਹਾਂ,
ਪਚਵੰਜਾ ਮੁੰਡੇ ਤਾਂ ਸੈਂਟਰ 'ਚ ਭਰਤੀ ਕਰਾ ਤੇ ਮੈਂ ਜਿਨ੍ਹਾਂ ਨੂੰ ਨਸ਼ਾ ਛਡਾ ਚੁੱਕੇ, ਸਰਟੀਫਿਕੇਟ ਪਏ ਆ।
ਕਮਾਲ ਕਰਤੀ ਯਾਰ ਫਿਰ ਤਾਂ।
ਹਾਂ ਆਪਾਂ ਇਹ ਜੇ ਕੰਮਾਂ ਤੇ ਕਰਦੇ ਆ।
ਮੈਂ ਤੈਨੂੰ। ਦੱਸੀ ਤਾਂ ਗਿਆ।
ਬਾਹਰਲੇ ਅੱਡੇ ਤੇ ਬੋਰਡ ਲੱਗਿਆ ਬਾਈ ਦੇ ਨਾਂ ਦਾ।
ਅੱਛਾ ਅੱਛਾ,
ਹਾਂ ਵਾਹ ਜੀ ਵਾਹ, ਕੋਈ ਮਾੜੀ
ਹੂੰ।
ਠੀਕ ਆ ਗੱਲ।
ਮੋਟੀ ਗੱਲ ਆ।
ਜੋੜਾ ਤਾਂ ਯਾਰ ਬੁੱਲ ਕਾਲੇ ਮੁੰਡਾ ਕਰਦਾ ਕੋਈ ਬੀੜੀਆਂ ਬੂੜੀਆਂ ਨਾ ਪੀਂਦਾ ਹੋਵੇ।
ਨਹੀਂ ਬਾਈ, ਸਾਡੇ ਪਾਣੀ ਮਾੜਾ ਵਾਟਰ ਬਾਕਸ ਦਾ ਡੇਢ ਨੰਬਰ ਪਾਣੀ ਹੈ।
ਨਾ ਨਾ ਯਾਰ,
ਹਾਂ, ਪਾਣੀ
ਅੱਛਾ ਅੱਛਾ,
ਪਾਣੀ ਮਾਰਾ ਪਾਣੀ
ਪਾਣੀ ਕਰਕੇ ਪਾਣੀ ਕਰਕੇ।
ਨਹੀਂ ਪਾਣੀ ਕਰਕੇ ਬੁੱਲ ਕਾਲੇ ਹੋ ਗਿਆ।
ਪਾਣੀ।
ਪਾਣੀ
ਹਾਂ, ਪਾਣੀ ਇੱਕ ਉਹ ਲਾ ਕੇ ਪੀਂਦਾ ਕੰਜਰ ਦਾ, ਇਹ ਪੁਰਾਣੇ ਬੰਦਿਆਂ ਵਾਂਗੂ ਮੇਰੇ ਭਾਪੇ ਨੂੰ ਦੇਖਦਾ ਰਿਹਾ, ਉਹ ਉਸੇ ਲੋਟ ਪੀਂਦਾ, ਉਹ ਲਾ ਕੇ ਮੂੰਹ ਨਹੀਂ ਛੇਤੀ ਲਾਉਂਦਾ ਭਾਂਡੇ ਨੂੰ।
ਹਾਂ ਹਾਂ
ਮੈਂ ਕਹਿਣਾ ਨਾਲੇ ਇੰਨਾ ਪੜਿਆ, ਮੂੰਹ ਨਾਲ ਨਹੀਂ ਪੀਂਦਾ।
ਹਾਂ,
ਨਾ ਨਾ,
ਅੱਛਾ ਅੱਛਾ, ਉਹ ਬੁੱਲਾਂ ਨਾਲ ਸੋਡਾ ਜੰਮ ਗਿਆ,
ਹਾਂ ਉਹ ਥੋੜਾ ਥੋੜਾ
ਬੁੱਲਾ ਨਾ ਛੋਰਾ ਛੋਰਾ ਕਾਲਾ ਛੋਰਾ ਕਾਲਾ ਛੋਰਾ ਪਾਣੀ ਚ।
ਕਾਲਾ ਕਾਲਾ ਸੋਡਾ। ਠੀਕ ਹੈ ਗੱਲ।
ਉਹ
ਹਾਂ
ਹਾਂ, ਹੋ ਸਕਦਾ ਬਈ।
ਦੇਖ, ਪਾਣੀ ਨਾਲ ਚਿੱਟੇ ਜਵਾਕਾਂ ਦੇ ਵਾਲ ਆਉਣ ਲੱਗ ਜਾਂਦੇ ਚਿੱਟੇ ਨਾ, ਉਹ ਇਹਦੇ
ਹਾਂ, ਇਹ ਤਾਂ ਤੂੰ ਐਂ ਲਾ ਲਾ,
ਹਾਂ,
ਵਾਲੇ ਬੁੱਲ ਹੋ ਗਏ।
ਕੱਲ ਨੂੰ ਕੱਲ ਨੂੰ ਲਟਕੀ ਆ ਗਈ ਲਿਆਉਣਗੇ ਆਪੇ।
ਅੱਛਾ,
ਇਹ ਚ ਕਹਿੰਦਾ
ਗੱਲ ਪੱਕੀ ਆ, ਹਾਂ
ਹਾਂ, ਇਹ ਵੀ ਹੋ ਸਕਦਾ।
ਦਾਦਾ ਬਾਪ, ਇਹ 'ਚ ਕੀ ਸੰਗਾ, ਵੱਡੇ ਛੋਟੇ ਬੈਠੇ ਆ।
ਐ ਹੋ ਜੂ ਲੋਟ ਹੋ ਜੂ। ਹਾਂ ਉਹ ਤਾਂ
ਚਲੋ ਇਹ ਤਾਂ ਹੁੰਦਾ ਹੀ ਹੈ ਯਾਰ।
ਹਾਂ, ਆਪਦੇ ਪਰਿਵਾਰ ਨੇ ਇਹ
ਵਿਆਹ ਆਪਦੇ ਕਰਨੀ ਆ।
ਹਾਂ, ਹੁੰਦਾ ਹੀ ਹੈ।
ਚਾਰ ਦਿਨ ਚੁੱਪ ਚੁੱਪ ਚੁੱਪੀਆਂ ਲਾਈਆਂ,
ਹੂੰ
ਹਾਂ,
ਆਪੇ ਬਣ ਜੂ ਰੀਠੇ ਵਰਗਾ।
ਠੀਕ ਹੈ ਗੱਲ।
ਹਾਂ,
ਉਹ ਤਾਂ ਵਿਹਾਰ ਬਣੀ ਆ ਭਾਈ।
ਨਹੀਂ ਤੁਸੀਂ ਫਿਰ ਨਸ਼ੇ ਦੀਆਂ ਕਮੇਟੀਆਂ ਤਾਂ ਬਣਾ ਰੱਖੀਆਂ, ਪਾਣੀ ਤੇ ਵੀ ਦਾਅਵਾ ਕਰੋ ਨਾ ਵੀ ਮਾੜਾ ਪਾਣੀ ਹੈ।
ਪਾਣੀ ਤੇ ਕਰਿਆ ਸੀ ਬਾਈ ਪਾਣੀ, ਉਹ ਕਹਿੰਦੇ ਫਿਰ ਮਸ਼ੀਨਾਂ ਮਸ਼ੂਨਾਂ ਲਾਈਆਂ, ਜਿੰਨੀ ਧਰਤੀ ਸਾਡੇ ਪਿੰਡ ਦਾ ਰਕਬਾ ਸੀ, ਕਿਤੇ ਕੰਜਰ ਦਾ ਚੰਗਾ ਪਾਣੀ ਮਿਲਿਆ ਨਹੀਂ।
ਹਾਂ, ਠੀਕ ਹੈ।
ਤੇ ਹੁਣ ਮੈਂ ਕਰੀਏ ਗੌਰਮੈਂਟ ਨੂੰ ਚਿੱਠੀ ਪਾਈ ਹੈ ਵੀ ਸਾਨੂੰ ਨਹਿਰੀ ਪਾਣੀ ਦੇ ਪਾਈਪ ਲਾਈਨ ਦਿਓ ਜੀ ਵਾਟਰ ਬਾਕਸ ਨੂੰ।
ਨਹਿਰੀ ਪਾਣੀ। ਅੱਛਾ,
ਤੇ ਉਹ ਕਹਿੰਦੇ ਵੀ ਦੇਵਾਂਗੇ ਦੇਵਾਂਗੇ, ਲਾ ਦਿਓ।
ਸਿੱਧੀ ਆਊ, ਸਿੱਧੀ ਆਊ ਪਾਇਪ ਸਿੱਧੀ।
ਮੈਨੂੰ ਤਾਂ ਆਪ ਪਾਉਣੀ ਪਊ ਅੱਛਾ, ਸਾਰੇ ਪਿੰਡ ਦੇ ਇਕੱਠੇ ਹੋ ਕੇ ਮੈਨੂੰ ਕਿਹਾ, ਕਹਿੰਦੇ ਵੀ ਤੂੰ ਕਹਿ।
ਹਾਂ,
ਮੈਂ ਫਿਰ ਕਹਿ ਗੱਲ ਪਹੁੰਚਾਈ ਗੌਰਮੈਂਟ ਤਾਈਂ, ਮੈਂ ਕਿਹਾ ਜੀ ਸਾਨੂੰ ਪਾਣੀ ਦਿਓ।
ਠੀਕ ਹੈ ਗੱਲ।
ਹਾਂ,
ਵੱਡੇ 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 ਕੰਮ ਆ ਬਾਈ ਹੋਰਾਂ ਦੇ, ਵੱਡੇ
ਹਾਂ, ਪਾਣੀ ਤਾਂ ਫਿਰ ਚਾਹੀਦਾ।
ਉਹ ਹੁਣ
ਵੱਡੇ।
ਡਬਲ ਡਬਲ ਕੰਮ ਆ ਵੱਡੇ।
ਕਿਹੜਾ ਬਾ ਜਿਹੜਾ ਐਕਸ਼ਨ ਐਕਸ਼ਨ ਲੱਗੂ ਫਿਰ ਵਾਟਰ ਬਾਕਸ ਤੇ, ਜਦੋਂ ਪਾਣੀ ਆਪਦਾ ਠੇਠਾਂ ਆ ਗਿਆ ਫਿਰ ਐਕਸ਼ਨ ਇਹਨੂੰ ਮੈਂ ਆਖਿਆ, ਮੈਂ ਕਿਹਾ ਤੈਨੂੰ ਐਕਸ਼ਨ ਲਾ ਦੂੰ ਜਾਂ ਜਈ ਲਾ ਦੂੰ।
ਠੀਕ ਹੈ ਗੱਲ। ਹਾਂਜੀ, ਹਾਂ ਵੀ ਪਾਣੀ ਸਪਲਾਈ ਕਰਿਆ ਕਰੂ ਪਿੰਡ 'ਚ।
ਇਹ ਕਹਿੰਦਾ ਮੈਂ ਨਹੀਂ ਲੱਗ, ਹਾਂ, ਇਹ ਕਹਿੰਦਾ ਮੈਂ ਲੱਗਦਾ ਨਹੀਂ।
ਹਾਂ
ਮੈਂ ਕਿਹਾ ਚੱਲ ਤੇਰੀ ਮਰਜ਼ੀ ਆ ਭਾਈ।
ਨਜ਼ਾਰੇ ਲੈਂਦਾ,
ਠੀਕ ਹੈ।
ਹਾਂ, ਐਂ ਗੱਲ ਸੀ।
ਪੰਦਰਾਂ ਵੀਹ ਕਿੱਲੇ ਜ਼ਮੀਨ ਆ, ਨਜ਼ਾਰੇ ਲੈਂਦਾ ਦੁਨੀਆ।
ਅੱਛਾ, ਨਾ ਵਾਹਨ ਕਿੰਨਾ ਬਈ?
ਵਾਹਨ ਤਾਂ ਭਰਾਵਾ ਕਰੇ ਐਵੇਂ ਤੈਨੂੰ ਆਖਾਂ ਵੀ ਅਸੀਂ ਗਿਣਿਆ ਨਹੀਂ, ਮਾੜਾ ਹੁੰਦਾ। ਬਾਪੂ ਦੱਸਦਾ ਹੁੰਦਾ ਵੀ ਕ- ਕਿੱਲੇ ਨਾ ਗਿਣੇ ਫੇਰ ਵਾਧਾ ਨਹੀਂ ਹੁੰਦਾ।
ਅੱਛਾ, ਹਾਂ,
ਉਹ ਤਾਂ ਅਣਗਿਣਤੀ ਮੰਨ ਗਿਆ ਤਾ।
ਬਹੁਤ ਗਿਣਤੀ ਨਹੀਂ,
ਨਾ ਨਾ,
ਗਿਣਤੀ ਨਹੀਂ ਹੈ, ਗਿਣਤੀ ਨਹੀਂ ਅਸੀਂ ਕਰੀ।
ਗਿਣਤੀ ਨਹੀਂ।
ਨਹੀਂ ਕ- ਕਿੱਲੇ ਤਾਂ ਹੋਣਗੇ ਨਾ, ਕਈ ਕਿੱਲੇ ਹੈ?
ਆਏ ਤਾਂ ਹੈਗੇ,
ਮੋਟਰਾਂ ਦਾ ਪਤਾ ਹੈ,
ਹੈਂ,
ਕਿੱਲੇ ਤਾਂ ਹੈਗੇ।
ਬਾਰਾਂ ਮੋਟਰਾਂ ਹੈ ਬਾਈ ਗਿਣੀਆਂ।
ਹਾਂ,
ਆਹ ਦੇਖ ਲੈ, ਬਾਰਾਂ
ਬਾਰਾਂ ਮੋਟਰ
ਮੋਟਰਾਂ ਬਾਰਾਂ, ਇਹ ਤੂੰ ਲਾ ਲਾ।
ਮੋਟਰਾਂ, ਦਸ ਕਿੱਲਿਆਂ ਚ ਦੋ ਮੋਟਰਾਂ ਹੁੰਦੀਆਂ।
ਇਹ ਸਾਨੂੰ ਬਾਦਲ ਸਰਕਾਰ ਵੇਲੇ ਮਿਲ ਗਈਆਂ ਸੀ, ਬਹੁਤ ਮੋਟਰਾਂ ਦਿੱਤੀਆਂ ਸਾਨੂੰ ਸਾਨੂੰ ਕਨੈਕਸ਼ਨ।
ਟੂਟੀਆਂ ਵਾਲੀਆਂ ਨਾ ਹੋਣ ਯਾਰ।
ਬਾਪੂ ਚੇਅਰਮੈਨ ਸੀ ਨਾ, ਚੇਅਰਮੈਨ ਕੋਟੇ 'ਚ ਹੀ ਆ ਗਈਆਂ ਸਾਨੂੰ ਅੱਠ ਦਸ ਤਾਂ ਦੋ ਪਹਿਲਾਂ ਲੱਗ ਗਈਆਂ ਸੀ।
ਅੱਛਾ ਅੱਛਾ,
ਹਾਂ
ਬਾਈ ਨੇ ਸਿਫਾਰਸ਼ ਪਾਈ ਸੀ, ਸੋਲਰ ਪਲੇਟਾਂ ਵੀ ਲੱਗ ਗਈਆਂ।
ਹਾਂ, ਉਹ ਵੀ ਲੱਗ ਗਈਆਂ ਸੁੱਖ ਨਾਲ।
ਸੋਲਰ।
ਹਾਂ, ਮੈਂ ਕਹਿ ਜੀ ਮਾਂ ਸਾਨੂੰ ਉਹ ਵੀ ਦਿਓ
ਠੀਕ ਹੈ ਗੱਲ।
ਤਿੰਨ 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 ਕਿੱਲਿਆਂ ਚ ਤਾਂ ਸੋਲਰ ਪਲੇਟਾਂ ਹੀ ਲੱਗੀਆਂ ਇਹਨਾਂ ਦੀ।
ਦੋ ਸੋਲਰ ਵਾਲੀਆਂ।
ਅੱਛਾ ਜੀ,
ਹਾਂ ਜ਼ਮੀਨ ਜਮੂਨ ਤਾਂ ਫੁੱਲ ਹੀ ਆ, ਬਹੁਤ ਟੈਨਸ਼ਨ ਨਹੀਂ, ਕੁੜੀ ਰਾਜ ਕਰੂ ਰਾਜ।
ਹਾਂਜੀ, ਤਿੰਨ ਕਿੱਲੇ ਤਾਂ ਸੋਲਰ ਪਲੇਟਾਂ ਨਾਲ ਹੀ ਢਕੇ ਪਏ, ਕਦੇ ਅਸੀਂ ਉਹ ਤਾਂ ਗਿਣਤੀ ਚ ਹੀ ਨਹੀਂ ਕਰੇ।
ਗਿਣਤੀ ਚ ਵੇਚ ਵੇਚੇ ਹੋਣਗੇ ਜਦ।
ਹਾਂ, ਮੈਂ ਕਿਹਾ ਚੱਲ ਡੇਕਾਂ ਡੁਕਾਂ ਲਾ ਦਿਆਂਗੇ ਸੰਨ ਚ।
ਐਵੇਂ ਯਾਰ ਕਮਾਲ ਕਰੀਏ ਨਾ।
ਚਾਰ ਟਰੈਕਟਰ ਹੈ, ਚਾਰ ਟਰੈਕਟਰ।
ਹੈਂ, ਅੱਛਾ, ਖੜੇ ਤਾਂ ਕਿਤੇ
ਦੋ ਅੱਠ ਸੌ ਪਚਵੰਜਾ।
ਨਹੀਂ ਖੜੇ ਤਾਂ ਜਿਹੜੇ ਮੁੰਡੇ ਡਰਾਈਵਰਾਂ ਨਾਲ ਆਖਿਆ, ਮੈਂ ਭਾਈ ਤੁਸੀਂ ਸਾਂਭ ਸੰਭਾਲ ਕਰੋ, ਆਪਦੇ ਘਰੇ ਹੀ ਲੈ ਜਾ ਕਰੋ, ਇੱਥੇ ਰੋਜ਼ ਲੋਟ ਨਹੀਂ।
ਦੀਂਦੇ ਨਹੀਂ ਯਾਰ।
ਖੇਤ ਫਿਰਦੇ ਆ ਉਹ।
ਉੱਥੇ
ਹਾਂ
ਘਰੇ ਘਰੇ ਲੈ ਜਾਂਦੇ, ਘਰੇ ਲੈ
ਖੇਤ।
ਹਾਂ, ਬਸ
ਜਾਂਦੇ।
ਹਾਂ, ਹੁਣ ਨਾ ਇਸ ਵੇਲੇ।
ਖੇਤੋਂ ਘਰੇ, ਘਰੋਂ ਖੇਤ, ਬਸ ਆਈਂ ਆਪੇ ਲੈ ਜਾਂਦੇ ਆ।
ਹਾਂ, ਅੱਛਾ ਅੱਛਾ,
ਹਾਂ,
ਹੂੰ।
ਠੀਕ ਹੈ ਗੱਲ ਫਿਰ, ਠੀਕ ਹੈ ਯਾਰ,
ਆਇਆ ਫਿਰ ਇੱਥੇ ਤੇ ਮੇਰੇ ਕੋਲ ਤਾਂ ਆਵਾ ਜਾਵਾ ਰਹਿੰਦਾ ਲੀਡਰਾਂ ਦਾ, ਕਦੇ ਮੰਤਰੀ ਆ ਗਿਆ, ਕਦੇ ਮੁੱਖ ਮੰਤਰੀ ਆ ਗਿਆ, ਫਿਰ ਵਿੱਚ ਟਰੈਕਟਰ ਗੱਡੀਆਂ ਦੇ ਬੜੀ ਜਾਵੇ, ਭੈੜਾ ਲੱਗਦਾ ਨਾ ਜਾਣੀਆਂ, ਬੰਪਰ ਲੱਗ ਜੇ ਕਿਤੇ।
ਠੀਕ ਹੈ ਗੱਲ।
ਹੈਂ
ਉਹ ਤਾਂ ਨਹੀਂ ਮਾਰੀ ਜਾਂਦਾ ਪੰਪ ਯਾਰ?
ਉਹ ਤਾਂ ਬਸ ਸ਼ੌਂਕ ਨੇ। ਐਵੇਂ ਪੰਪ ਕਿਤੇ ਮਾਰਿਆ ਮੈਂ, ਐਵੇਂ ਪੰਪ ਮਾਰਤਾ।
ਲਾ ਲੱਗਦੇ ਆ ਬੰਦੇ ਦੋਨੇ ਨਾਂਬਲੀ ਜਿਹੇ ਲੱਗਦੇ ਆ ਯਾਰ।
ਉਹ ਤਾਂ ਇਹਨਾਂ ਦਾ ਬਚਪਨ ਤੋਂ ਐਂ ਹੈ, ਐਂ ਹੈ, ਪਰਵਰਿਸ਼ ਘੱਟ ਹੋਈ ਇਹਨਾਂ ਦੀ।
ਹੈਂ? ਅੱਛਾ, ਠੀਕ ਹੈ ਗੱਲ।
ਹਾਂ, ਬਾਕੀ ਕੁੜੀ ਰਾਜ ਕਰੂਗੀ, ਮੈਂ ਕਹਿੰਦਾ ਨਜ਼ਾਰੇ ਲਊ।
ਨਹੀਂ, ਮੁੰਡੇ ਦਾ ਨਹੀਂ ਕੋਈ ਹਾਲ ਜਾਂ ਜਿਹੜੀ ਲੋਟ ਹੱਥ ਜੇ ਜੋੜੀ ਜਾਂਦਾ ਯਾਰ।
ਇਹ ਇਹੋ ਜਿਹਾ ਰਿਸ਼ਤਾ ਨਹੀਂ ਮਿਲ। ਹੱਥ ਤਾਂ ਜੋੜੀ ਆਪਣੇ ਕੰਨੀ ਜੋੜੀ ਜਾਂਦਾ ਵੀ ਕਰਾ ਅੱਜ
ਕਿਵੇਂ?
ਹੈਂ?
ਮੰਨ ਜੋ, ਐਂ ਕਹਿੰਦਾ ਮੰਨ ਜੋ।
ਅੱਛਾ,
ਨਹੀਂ ਨਹੀਂ, ਉਹ ਤਾਂ ਫਿਰ ਸਾਡੇ ਖੂਨ ਚ ਲੀਡਰ ਹੀ ਆ ਨਾ, ਉਹ ਲੀਡਰ ਹੀ ਬਸ ਫੋਟੋ ਲਹਾਉਣੇ ਆ ਜਦੋਂ ਜਾਉਂ ਜਨਤਾ ਮੂਹਰੇ ਜੋੜਦੇ ਆ, ਬਸ ਸਾਡੇ ਖੂਨ ਚ ਲੀਡਰ ਹੀ, ਹੱਥ ਜੁੜ ਜਾਂਦੇ ਆ ਮੱਲੋ ਮੱਲੀ।
ਹਾਂ ਵੀ ਹੱਥ ਜੋੜਨੇ, ਠੀਕ ਹੈ, ਮੱਲੋ ਮੱਲੀ।
ਹਾਂ, ਬਾਪੂ ਦਾ ਜਿਹੋ ਜਿਹਾ ਤੋਂ ਲੀਡਰ ਹੀ ਫਿਰ।
ਵੱਡੇ ਦਾ ਸਤਿਕਾਰ ਕਰਦੇ।
ਹਾਂ, ਵੱਡੇ ਦਾ
ਹਾਂ,
ਵਾਹ ਕਿਉਂ
ਸਤਿਕਾਰ,
ਠੀਕ ਹੈ ਗੱਲ।
ਇੱਜ਼ਤ ਘੱਟ ਆ ਬਈ।
ਜਿਹੜਾ ਨਾਰਾ ਨਹੀਂ ਲੱਗਿਆ ਬਈ ਵੱਡਿਆਂ ਨੂੰ ਸਤਿਕਾਰ ਕਰੋ, ਛੋਟਿਆਂ ਨੂੰ ਪਿਆਰ ਕਰੋ, ਇਹ ਨਾਰਾ ਇਸੇ ਨਹੀਂ ਲਿਖਿਆ ਸੀ, ਉਹ ਬੋਲਿਆ।
ਹਾਂ, ਬੋਲ ਜਾ।
ਹਾਂ, ਫਿਰ ਉਹ ਗੌਰਮੈਂਟ ਨੇ ਦਰਜ ਕਰ ਲਿਆ ਸੀ, ਇਸੇ ਨਹੀਂ ਖੋਜ ਕੱਢੀ ਇਹ।
ਠੀਕ ਹੈ ਗੱਲ। ਅੱਛਾ ਜੀ, ਕਮਾਲ ਕਰਤੀ ਯਾਰ ਇਹਨੇ ਤਾਂ ਫਿਰ।
ਹਾਂ, ਇਸੇ ਨਹੀਂ, ਇਸੇ ਨਹੀਂ। ਹਾਂ, ਪਾਣੀ ਬਚਾਓ, ਧੀ
ਕਮਾਲ ਹੀ ਕਰਦਾ ਹੈ।
ਹਾਂ,
ਬਚਾਓ, ਸਾਰਾ ਧੀ ਪੜਾਓ, ਇਹ ਇਸੇ ਨਹੀਂ ਲਿਖੇ ਸਾਰੇ ਬੇਟੀ ਬਚਾਓ ਵਾਲੇ।
ਬੇਟੀ ਬਚਾਓ।
ਹਾਂ, ਸਾਰੇ ਸਾਰੇ ਗੌਰਮੈਂਟ ਨੇ ਫਿਰ ਦਰਜ ਕਰ ਲਏ, ਉਦੋਂ ਇਹਨੂੰ ਨਾਮ
ਅੱਛਾ ਜੀ। ਹੂੰ,
ਮੈਡਲ ਮਿਲੇ ਸੀ ਮੈਨੂੰ,
ਐਡਾ ਮੈਡਲ ਮਿਲਿਆ।
ਅੱਛਾ ਜੀ,
ਹਾਂ ਜੀ, ਵਾਹ ਜੀ ਵਾਹ।
ਮੈਡਲ ਮਿਲੇ।
ਉਹ ਤਾਂ ਪਿੱਛੇ ਜੇ ਸਵਾਲ ਡਿੱਗ ਪਈ ਤੂੜੀ ਵਾਲੀ, ਉੱਥੇ ਪਿਆ ਸੀ, ਥੱਲੇ ਆ ਗਿਆ, ਨਹੀਂ ਤੈਨੂੰ ਦਿਖਾਉਂਦਾ ਮੈਂ, ਮੈਡਲ ਵਿੱਚ ਰਹਿ ਗਿਆ।
ਨਹੀਂ ਮਿਲਿਆ ਹੋ ਕੋਈ ਸ਼ੱਕ ਨਹੀਂ।
ਰੰਗ ਰੰਗ
ਠੀਕ ਹੈ ਗੱਲ।
ਉਹ ਤਾਂ ਇਹ ਮਸਾਂ ਕੱਢਿਆ
ਤੋਂ
ਹੈਂ?
ਮੈਡਲ।
ਮੈਂ ਆਖਿਆ ਰੰਗ ਤੋਂ ਕੀ ਲੈਣਾ ਹੈਗਾ, ਰੰਗ ਤਾਂ ਦੋ ਹੀ ਹੁੰਦੇ ਯਾਰ, ਫੇਰ ਕੀ ਹੋਇਆ, ਗੁਲਾਬ ਜਾਮਣ ਵਰਗਾ ਰੰਗ ਐ ਕੀ ਹੁੰਦਾ।
ਹੁਣ ਤਾਂ ਪਰਾਉਣੇ ਥੱਲੇ ਗੱਲ ਆ।
ਨਹੀਂ, ਰੰਗ ਤਾਂ ਠੀਕ ਹੈ ਜਿਹੜੇ ਖੋਤਰਿਆ ਜਿਹਾ ਪਿਆ, ਮੂੰਹ ਵੀ ਖਤਮ ਆ, ਉਹ ਖੁਰਕ ਖੜਕ
ਕਿਵੇਂ?
ਨਹੀਂ ਨਹੀਂ ਨਹੀਂ, ਐਵੇਂ ਖੁਰਕ ਨੂੰ
ਨਾ ਹੋਵੇ।
ਨਾ ਨਾ,
ਕਿਹੜਾ
ਹੈਂ?
ਇਹ ਤਾਂ ਤੈਨੂੰ ਪਤਾ ਨਹੀਂ ਗੱਲ ਦਾ।
ਕਿਵੇਂ?
ਸਾਡੇ ਇੱਥੇ ਨਾਲੀ ਦਾ ਕਰਕੇ ਨਾ, ਨਾਲੀ ਭਾਈ ਉਹ ਟੁੱਟਣ ਲੱਗੀ, ਪਾਣੀ ਆ ਗਿਆ ਜ਼ਿਆਦੇ, ਤੇ ਮੂਹਰੇ ਲੋਕਾਂ ਨੇ ਬੜ ਬੜ ਐ ਦਰਖਤ ਕਿੱਕਰਾਂ ਮੋਹਰੇ ਲਾਤੇ ਵੀ ਟੁੱਟੇ ਨਾ, ਨੱਕਾ ਜਿੱਥੋਂ ਖਾਰ ਪੈਂਦੀ ਸੀ।
ਹਾਂ, ਅੱਛਾ, ਠੀਕ ਹੈ, ਟੁੱਟੇ। ਹਾਂ, ਅੱਛਾ,
ਉਹ ਕੰਜਰ ਦਾ ਮੂਹਰੇ ਉਧਰ ਦਾ ਮਿੱਟੀ ਸਿੱਟੀ ਆ, ਉਧਰੋਂ ਖਾਰ ਪੈ ਗਈ।
ਹਾਂ,
ਜਦੋਂ ਭਾਈ ਇਹ ਹਟਿਆ ਨਹੀਂ, ਜੁਰਮਾਨਾ ਵਾਲਾ ਸੀ, ਹੁਣ ਤਾਂ ਥੋੜਾ ਲਿੱਸਾ ਹੋ ਕੇ ਖੁਰਾਕ ਘਟਾ ਸੀ। ਇਹਨੇ ਐ ਧੱਕ ਲਏ ਭਾਈ ਦਾਣੇ ਤੇ ਕਿੱਕਰਾਂ ਰੋਕ ਲਈਆਂ, ਜਦੋਂ ਪਾਣੀ ਨੇ ਜੋ ਧੱਕਾ ਕਰਿਆ, ਮੋਹਰੀਆਂ ਨੇ ਮੂੰਹ ਛਿੱਲਤਾ, ਬਾ ਉਦੋਂ ਐ ਜੇ ਹੋ ਗਿਆ।
ਅੱਛਾ ਅੱਛਾ, ਹਾਂ, ਸਾਰੀਆਂ। ਅੱਛਾ, ਤਾਂ ਅੱਜ ਕਲੋਨਾ ਹੈ।
ਹਾਂ, ਹਜੇ ਮੈਨੂੰ ਆਂਦਾ ਤੇ ਪੰਜ ਚਾਰ ਸੌ ਕੰਡਾ ਤਾਂ ਮੂੰਹ ਚ ਹੀ ਜਵਾੜਿਆਂ ਚ ਹੀ ਪਿਆ।